ram saroop ankhi ਦੇ ਪੰਜਾਬੀ ਨਾਵਲ ਕੱਖਾਂ ਕਾਨਿਆਂ ਦੇ ਪੁਲ ਦਾ ਅਗਲਾ ਭਾਗ 7 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia 11। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਜੋ ਆਉਣ ਵਾਲੀਆਂ ਕਹਾਣੀਆਂ ਤੇ ਨਾਵਲਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਸ਼ੁਰੂ ਕਰਦੇ ਹਾਂ ਅਗਲਾ ਭਾਗ 7 ਤੇ ਸੁਣਦੇ ਰਹੋ Sweemedia 11। ਦਫ਼ਤਰੋਂ ਸਦੇਹਾਂ ਹੀ ਚਲਿਆ ਗਿਆ। ਅਜੇ ਤਾਂ ਕੋਈ ਵੀ ਕਲਰਕ ਨਹੀਂ ਸੀ ਆਇਆਗਾ। ਮੁਕੰਦੀ ਚਪੜਾਸੀ ਵੀ ਨਹੀਂ। ਚੌਕੀਦਾਰ ਨੇ ਸਾਰੇ ਕਮਰੇ ਖੋਲ੍ਹ ਦਿੱਤੇ ਸਨ। ਭੰਗੀ ਇੱਕ ਇੱਕ ਕਰਕੇ ਕਮਰਿਆਂ ਨੂੰ ਸੰਭਰਦਾ ਜਾ ਰਿਹਾ ਸੀ। ਸਵੇਰੇ ਹੀ ਪਾਨ ਚੱਬ ਰਿਹਾ ਉਹ ਅਵਿਨਾਸ਼ ਨੂੰ ਚੰਗਾ ਨਾ ਲੱਗਿਆ। ਕਮਰਾ ਸਾਫ਼ ਕਰਦੇ ਹੋਏ ਤੋਂ ਅਵਿਨਾਸ਼ ਆਪਣੀ ਸੀਟ ਉੱਤੇ ਹੀ ਜਾ ਬੈਠਾ ਸੀ ਤੇ ਫੇਰ ਆਪਣੀ ਸੱਜੀ ਬਾਂਹ ਨੂੰ ਮੇਜ਼ ਉੱਤੇ ਵਿਛਾ ਕੇ ਉਹਦੇ ਉੱਤੇ ਆਪਣਾ ਮੱਥਾ ਧਰ ਲਿਆ ਸੀ। ਅੱਖਾਂ ਮੀਟ ਲਈਆਂ ਤੇ ਸੁਨੀਤਾ ਦੇ ਆਉਣ ਦੀ ਉਡੀਕ ਕਰਨ ਲੱਗਿਆ। ਥੋੜ੍ਹੇ ਚਿਰ ਹੀ ਉਹ ਅੱਖਾਂ ਖੋਲ੍ਹਦਾ ਤੇ ਸਿਰ ਉਠਾ ਕੇ ਕਾਰੀਡੋਰ ਵੱਲ ਝਾਕਦਾ। ਅਚਾਨਕ ਹੀ ਹੈੱਡ ਕਲਰਕ ਕਮਰੇ ਵਿੱਚ ਦਾਖਲ ਹੋਇਆ। ਪੈੜ ਚਾਲ ਸੁਣ ਕੇ ਅਵਿਨਾਸ਼ ਨੇ ਸਿਰ ਚੱਕਿਆ। ਹੈੱਡ ਕਲਰਕ ਨੂੰ ਨਮਸਤੇ ਕਹੀ। ਹੈੱਡ ਕਲਰਕ ਪਾਨ ਖਾਂਦਾ ਸਿਗਰਟ ਪੀ ਰਿਹਾ ਸੀਗਾ। ਰਸਮੀ ਜਿਹੀਆਂ ਦੋ ਗੱਲਾਂ ਬਾਅਦ ਹੈੱਡ ਕਲਰਕ ਨੇ ਗੱਲ ਛੇੜੀ, ਅਵਿਨਾਸ਼ ਬਾਬੂ, ਉਂਝ ਤਾਂ ਤੁਸੀਂ ਬੜੇ ਸਮਝਦਾਰ ਹੋ, ਤੁਹਾਨੂੰ ਕੋਈ ਗੱਲ ਕਹਿਣ ਨੂੰ ਦਿਲ ਨਹੀਂ ਕਰਦਾ, ਪਰ। ਨਹੀਂ, ਦੱਸੋ ਦੱਸੋ, ਤੁਸੀਂ ਬਜ਼ੁਰਗ ਹੋ। ਅਵਿਨਾਸ਼ ਨੇ ਸਧਾਰਨ ਹੀ ਲਿਆ ਸੀਗਾ। ਦੇਖੋ, ਗੁੱਸਾ ਨਹੀਂ ਕਰਨਾ, ਮੈਨੂੰ ਤੁਹਾਡੇ ਨਾਲ ਹਿੱਤ ਹੈ, ਤਦ ਹੀ ਕਰ ਰਿਹਾ ਇਹ ਗੱਲ ਮੈਂ। ਹੈੱਡ ਕਲਰਕ ਨੇ ਸਿਗਰਟ ਦੀ ਰਾਖ ਆਪਣੀ ਕੁਰਸੀ ਦੀ ਟੰਗ ਉੱਤੇ ਛੁਹਾ ਕੇ ਝਾੜ ਦਿੱਤੀ। ਇਸ ਵਾਰ ਅਵਿਨਾਸ਼ ਨੂੰ ਹੈਰਾਨੀ ਹੋਈ ਤੇ ਉਤਸੁਕਤਾ ਵੀ। ਉਹ ਆਪਣੀ ਕੁਰਸੀ ਉੱਤੇ ਠੀਕ ਹੋ ਕੇ ਬੈਠ ਗਿਆ। ਕਹਿੰਦਾ, ਦੱਸੋ ਤਾਂ ਸਹੀ, ਗੁੱਸਾ ਕਾਹਦਾ ਹੋਣ ਵਾਲੀ ਮੈਨੂੰ? ਦੇਖੋ ਅਵਿਨਾਸ਼ ਬਾਬੂ, ਮੈਂ ਤਾਂ ਕੋਈ ਗੱਲ ਆਖੀ ਨਹੀਂ, ਅੱਖੀਂ ਦੇਖੀ ਨਹੀਂ, ਨਾ ਹੀ ਮੈਨੂੰ ਤੁਹਾਡੇ 'ਤੇ ਕੋਈ ਸ਼ੱਕ ਹੈ। ਮੈਨੂੰ ਤਾਂ ਵਿਸ਼ਵਾਸ ਹੀ ਨਹੀਂ ਆ ਰਿਹਾ, ਪਰ ਦਫ਼ਤਰ ਦੇ ਹਰ ਮੂੰਹ ਉੱਤੇ ਇਹ ਚਰਚਾ ਹੈ। ਹੈੱਡ ਕਲਰਕ ਲਗਾਤਾਰ ਬੋਲਦਾ ਜਾ ਰਿਹਾ ਸੀ। ਅਵਿਨਾਸ਼ ਨੂੰ ਅਜੇ ਵੀ ਗੱਲ ਲੱਗ ਰਿਹਾ ਸੀ ਜਿਵੇਂ ਗੱਲ ਸੁਨੀਤਾ ਬਾਰੇ ਨਹੀਂ ਹੋਵੇਗੀ, ਕੋਈ ਹੋਰ ਗੱਲ ਹੋ ਸਕਦੀ ਹੈ। ਉਹ ਹੈੱਡ ਕਲਰਕ ਦੀ ਗੱਲ ਨੂੰ ਬਹੁਤ ਧਿਆਨ ਨਾਲ ਸੁਣ ਰਿਹਾ ਸੀਗਾ। ਉਹ ਇੱਕਦਮ ਬੋਲ ਉੱਠਿਆ, ਪੰਡਤ ਜੀ, ਬੁਝਾਰਤਾਂ ਜਿਹੀਆਂ ਨਾ ਪਾਓ, ਸਪਸ਼ਟ ਦੱਸੋ ਕਿਹੜੀ ਗੱਲ ਦੀ ਚਰਚਾ ਹੈ? ਤੁਸੀਂ ਸੁਨੀਤਾ ਨਾਲ ਬਹੁਤ ਖੁੱਲ੍ਹਦੇ ਜਾ ਰਹੇ ਹੋ। ਹੈੱਡ ਕਲਰਕ ਨੇ ਸਿਗਰਟ ਦਾ ਲੰਮਾ ਕਸ਼ ਲੈ ਕੇ ਧੂੰਆਂ ਮੂੰਹ ਵਿੱਚੋਂ ਕੱਢਣ ਤੋਂ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ। ਸਿੱਧਾ ਬੈਠਾ ਅਵਿਨਾਸ਼ ਕੁਰਸੀ ਦੀ ਢੂਹ ਨਾਲ ਇੱਕ ਝਟਕੇ ਵਾਂਗ ਵੱਜਿਆ ਸੀਗਾ। ਉਹਦੇ ਦਿਮਾਗ ਨੂੰ ਇੱਕ ਲਹਿਰ ਜਿਹੀ ਚੜ੍ਹਨ ਲੱਗੀ। ਇੱਕਦਮ ਉਹਦੇ ਦਿਮਾਗ ਵਿੱਚ ਆਈ, ਜ਼ਰੂਰ ਇਹ ਮੱਖਣ ਦੀ ਸ਼ਰਾਰਤ ਹੋਵੇਗੀ। ਸਾਹ ਜਿਹਾ ਲੈ ਕੇ ਉਹ ਬੋਲਿਆ, ਇਹ ਗੱਲ ਫੈਲਾਈ ਕਿਹਨੇ ਹੈ? ਦੇਖੋ, ਇਹ ਤਾਂ ਪਤਾ ਨਹੀਂਗਾ, ਮੇਰੇ ਕੋਲ ਤਾਂ ਮੱਖਣ ਨੇ ਜ਼ਿਕਰ ਕੀਤਾ, ਹੈੱਡ ਕਲਰਕ ਨੇ ਕਿਹਾ ਸੀ। ਅਵਿਨਾਸ਼ ਦੇ ਮਨ ਵਿੱਚ ਪੂਰੀ ਖਟਕ ਗਈ। ਮੱਖਣ ਖੁਦ ਹੀ ਇਹ ਗੱਲ ਉਭਾਰ ਕੇ ਪੇਸ਼ ਕਰ ਰਿਹਾ ਹੋਵੇਗਾ। ਉਹੀ ਤਾਂ ਉਹਨੂੰ ਗੁੱਝੀਆਂ-ਗੁੱਝੀਆਂ ਚੋਟਾਂ ਜਿਹੀਆਂ ਲਾਇਆ ਕਰਦਾ ਆ। ਦਫ਼ਤਰ ਦੇ ਹੋਰ ਕਿਸੇ ਬੰਦੇ ਨੇ ਤਾਂ ਕਦੇ ਵੀ ਉਹਨੂੰ ਕੋਈ ਗੱਲ ਨਹੀਂ ਆਖੀ, ਕਿਸੇ ਨੇ ਵੀ ਕੋਈ ਰਿਮਾਰਕ ਨਹੀਂ ਦਿੱਤਾ ਗਾ। ਇਹ ਮੱਖਣ ਹੀ ਹੈ, ਅੰਨ੍ਹਾ ਜਿਹਾ ਸਾਲਾ। ਉਹ ਜ਼ਖਮੀ ਸੱਪ ਵਾਂਗ ਜ਼ਹਿਰ ਘੋਲਣ ਲੱਗਿਆ। ਇੰਨਾ ਹੀ ਮੂੰਹੋਂ ਆਖਿਆ, ਠੀਕ ਹੈ ਪੰਡਤ ਜੀ, ਲੋਕਾਂ ਨੂੰ ਕੀ ਪਤਾ ਬਈ ਕੀ ਗੱਲ ਹੈ, ਲੋਕਾਂ ਨੇ ਤਾਂ ਗੱਲਾਂ ਹੀ ਬਣਾਉਣੀਆਂ ਨੇ। ਦੇਖੋ ਅਵਿਨਾਸ਼ ਬਾਬੂ, ਮੇਰਾ ਤਾਂ ਤੁਹਾਨੂੰ ਇੰਨਾ ਹੀ ਕਹਿਣਾ ਏ ਬਈ ਜ਼ਰਾ ਸਮਝ ਨਾਲ ਚੱਲੋ। ਦੇਖੋ, ਗੁੱਸਾ ਨਹੀਂ ਕਰਨਾ ਮੇਰਾ, ਮੈਂ ਆਪਣਾ ਛੋਟਾ ਭਾਈ ਜਾਣ ਕੇ ਹੀ ਤੁਹਾਨੂੰ ਗੱਲ ਆਖੀ ਹੈ। ਨਹੀਂ ਪੰਡਤ ਜੀ, ਬਹੁਤ ਮਿਹਰਬਾਨੀ ਤੁਹਾਡੀ, ਅਵਿਨਾਸ਼ ਨੇ ਕਿਹਾ। ਉਸ ਨੂੰ ਲੱਗ ਰਿਹਾ ਸੀਗਾ ਜਿਵੇਂ ਹੈੱਡ ਕਲਰਕ ਨੂੰ ਇਸ ਗੱਲ ਨਾਲ ਉਹ ਧਰਤੀ ਵਿੱਚ ਧੱਸ ਗਿਆ ਹੋਵੇ।
ਦਫ਼ਤਰ ਦਾ ਵਕਤ ਹੋ ਚੁੱਕਿਆ ਸੀ। ਕਲਰਕ ਇੱਕ ਇੱਕ ਕਰਕੇ ਆਉਣੇ ਸ਼ੁਰੂ ਹੋ ਗਏ ਸਨ। ਉਹਨੇ ਦੇਖਿਆ ਸੁਨੀਤਾ ਵੀ ਕਾਰੀਡੋਰ ਵਿੱਚ ਦੀ ਲੰਘੀ ਜਾ ਰਹੀ ਹੈ। ਤੁਸੀਂ ਜਾਂਦੀ ਮੁਸਕਰਾ ਕੇ ਸਿਰ ਨਿਵਾ ਗਈ ਸੀਗੀ। ਲੰਚ ਟਾਈਮ ਵਿੱਚ ਉਹਨੇ ਚਾਹ ਨਹੀਂ ਮੰਗਵਾਈ। ਮੁਕੰਦੀ ਹੱਥ ਸੁਨੀਤਾ ਨੂੰ ਬੁਲਾਇਆ ਤੇ ਕਿਹਾ ਕਿ ਉਹ ਉਸ ਨੂੰ ਅੱਜ ਸ਼ਾਮ ਘਰ ਆ ਕੇ ਮਿਲੇ। ਇੰਨਾ ਕਹਿ ਕੇ ਉਹ ਕਮਰੇ ਵਿੱਚੋਂ ਬਾਹਰ ਜਾਣ ਲੱਗਿਆ। ਸੁਨੀਤਾ ਚੁੰਨੀ ਦੇ ਲੜ ਨਾਲ ਬੁੱਲ੍ਹ ਪੂੰਝ ਕੇ ਕਹਿਣ ਲੱਗੀ, ਕੀ ਗੱਲ ਐ, ਤੁਸੀਂ ਘਬਰਾਏ ਘਬਰਾਏ ਜਿਹੇ ਕਿਉਂ ਲੱਗਦੇ ਹੋ? ਤੈਨੂੰ ਨਹੀਂ ਪਤਾ ਕੀ? ਮੱਖਣ ਨੇ ਸਾਰੇ ਦਫ਼ਤਰ 'ਚ ਆਪਣੀ ਗੱਲ ਫੈਲਾ ਦਿੱਤੀ ਹੈ, ਹੁਣ ਆਪਾਂ ਨੂੰ ਬਚ ਕੇ ਚੱਲਣਾ ਚਾਹੀਦਾ। ਸੁਨੀਤਾ ਸੁਣਨਸਾਰ ਘਬਰਾ ਗਈ ਸੀ। ਕਹਿੰਦੀ, ਪਾਪਾ ਨੂੰ ਨਾ ਕਿਤੇ ਕੋਈ ਜਾ ਕੇ ਦੱਸ ਦੇਵੇ, ਉਹ ਤਾਂ ਸੁਭਾਅ ਦਾ ਬਹੁਤ ਭੈੜੇ ਆ। ਨਹੀਂ, ਉਹਨਾਂ ਨੂੰ ਤਾਂ ਕੀ ਦੱਸਣਾ ਕਿਸੇ ਨੇ ਕੁਝ, ਨਾਲੇ ਆਪਾਂ ਕਰਦੇ ਵੀ ਕੀ ਆ, ਗੱਲਾਂ ਹੀ ਤਾਂ ਕਰਦੇ ਨੇ। ਕੀ ਕੀਤਾ ਏ ਆਪਾਂ ਜਿਹਦੇ ਕਿਸੇ ਨੂੰ ਕੋਈ ਇਤਰਾਜ਼ ਹੋਵੇ? ਨਾ ਬਾਬਾ, ਮੈਂ ਨਹੀਂ ਆਉਣਾ ਤੁਹਾਡੇ ਘਰ, ਐਵੇਂ ਕੋਈ ਗੱਲ ਨਾ ਉੱਡ ਜੇ। ਕਿਹੜੀ ਗੱਲ ਤੁਸੀਂ ਘਰੇ ਕਰਨੀ ਏ, ਉਹ ਇੱਥੇ ਹੀ ਕਰ ਲਓ। ਸੁਨੀਤਾ ਬਹੁਤ ਡਰ ਗਈ ਲੱਗਦੀ ਸੀਗੀ। ਨਹੀਂ, ਇੱਥੇ ਕਰਨ ਵਾਲੀ ਗੱਲ ਨਹੀਂ ਇਹ, ਘਰੇ ਆਈਂ, ਚਾਹੇ 10-15 ਮਿੰਟਾਂ ਵਾਸਤੇ ਹੀ, ਅੱਜ ਆ ਜਾ, ਫਿਰ ਚਾਹੇ ਨਾ ਆਈਂ ਕਦੇ। ਸੁਨੀਤਾ ਮੰਨ ਗਈ ਤੇ ਕਹਿੰਦੀ, ਚੰਗਾ, ਇੱਥੋਂ ਹੀ ਚੱਲੂੰਗੀ ਸਿੱਧੀ ਹੀ, ਮੈਂ ਰਿਕਸ਼ਾ ਲੈ ਕੇ ਪਹਿਲਾਂ ਚਲੀ ਜਾਊਂਗੀ, ਤੁਸੀਂ ਜ਼ਰਾ ਕਾਹਲ ਨਾਲ ਘਰ ਆ ਜਾਇਓ। ਗੱਲ ਮੁਕਾ ਕੇ ਅਵਿਨਾਸ਼ ਬਾਹਰ ਕੰਟੀਨ ਉੱਤੇ ਗਿਆ ਤੇ ਇੱਕ ਬੈਂਚ ਉੱਤੇ ਬੈਠ ਕੇ ਚਾਹ ਮੰਗਵਾਈ। ਚਾਹ ਆਉਣ ਤੱਕ ਚੁੱਪ ਕੀਤਾ ਹੀ ਉਹ ਸਵੇਰ ਦੇ ਘਸੇ ਪੁਰਾਣੇ ਅਖ਼ਬਾਰ ਨੂੰ ਪੜ੍ਹਦਾ ਰਿਹਾ ਸੀ। ਚਾਹ ਪੀਣ ਵੇਲੇ ਵੀ ਉਹਦੀ ਨਿਗਾਹ ਅਖ਼ਬਾਰ ਉੱਤੇ ਹੀ ਟਿਕੀ ਹੋਈ ਸੀ। ਥੋੜ੍ਹੀ ਦੇਰ ਬਾਅਦ ਮੱਖਣ ਤੇ ਦੋ ਤਿੰਨ ਬੰਦੇ ਹੋਰ ਬਾਜ਼ਾਰ ਵੱਲੋਂ ਕਿੱਧਰੋਂ ਆਏ ਸਨ ਤੇ ਸਭ ਨੇ ਇੱਕਦਮ ਹੀ ਪੁੱਛਿਆ, ਹੋਰ ਅਵਿਨਾਸ਼ ਬਾਬੂ? ਉਹ ਸਾਰਿਆਂ ਵੱਲ ਨਿਗਾਹ ਉਠਾ ਕੇ ਝਾਕਿਆ, ਮੁਸਕਰਾਇਆ ਵੀ ਤੇ ਉਹਨਾਂ ਦੇ ਬੈਠਣ ਲਈ ਥਾਂ ਜਿਹਾ ਛੱਡਣ ਲੱਗਿਆ। ਖਾਲੀ ਥਾਂ ਦੇਖ ਕੇ ਉਹ ਬੈਠ ਗਏ। ਉਹਨਾਂ ਨੇ ਚਾਹ ਦਾ ਆਰਡਰ ਦਿੱਤਾ। ਸਾਰੇ ਹੀ ਐਕਸੀਅਨ ਦੀ ਨੁਕਤਾਚੀਨੀ ਕਰ ਰਹੇ ਸਨ। ਚਾਹ ਪੀਣ ਵੇਲੇ ਵੀ ਉਹਨਾਂ ਕੋਲ ਇਹੀ ਟਾਪਿਕ ਸੀਗਾ। ਅਵਿਨਾਸ਼ ਨੇ ਅਖ਼ਬਾਰ ਵਿੱਚੋਂ ਮੂੰਹ ਬਾਹਰ ਨਾ ਕੱਢਿਆ। ਚਾਹ ਮੁੱਕ ਗਈ ਸੀ। ਉਹ ਅਖ਼ਬਾਰ ਨੂੰ ਉਵੇਂ ਜਿਵੇਂ ਚਿੰਬੜਿਆ ਹੋਇਆ ਸੀਗਾ। ਦਫ਼ਤਰ ਓਵਰ ਹੋਣ ਤੱਕ ਅਵਿਨਾਸ਼ ਆਪਣੀਆਂ ਫਾਈਲਾਂ ਵਿੱਚ ਡੁੱਬਿਆ ਰਿਹਾ ਸੀਗਾ। ਕਿਸੇ ਨਾਲ ਕੋਈ ਗੱਲ ਨਹੀਂ ਸੀ ਕੀਤੀ ਗਈ। ਉਹਦੇ ਸਾਥੀ ਕਲਰਕਾਂ ਵਿੱਚੋਂ ਕਿਸੇ ਨੇ ਉਹਨੂੰ ਨਹੀਂ ਬੁਲਾਇਆ ਸੀ। ਸ਼ਾਇਦ ਉਹਦਾ ਚਿਹਰਾ ਦੇਖ ਕੇ ਉਹ ਉਹਦੀ ਮਾਨਸਿਕ ਹਾਲਤ ਨੂੰ ਤਾੜ ਰਹੇ ਹੋਣਗੇ। ਹੈੱਡ ਕਲਰਕ ਨਾਲ ਰਸਮੀ ਤੌਰ 'ਤੇ ਹੀ ਇੱਕ ਦੋ ਦਫ਼ਤਰੀ ਜਿਹੀਆਂ ਗੱਲਾਂ ਹੋਈਆਂ ਸਨ। ਘਰ ਪਹੁੰਚਿਆ। ਕਮਰੇ ਵਿੱਚ ਸੁਨੀਤਾ ਆਕਾਸ਼ ਨਾਲ ਕੈਰਮ ਖੇਡ ਰਹੀ ਸੀਗੀ। ਰਾਧਾ ਕੋਲ ਬੈਠੀ ਚੁੱਪ ਕੀਤੀ ਹੀ ਉਹਨਾਂ ਦੀ ਖੇਡ ਨੂੰ ਦੇਖੀ ਜਾ ਰਹੀ ਸੀ। ਉਹ ਆਪਣੇ ਮੰਜੇ ਉੱਤੇ ਬੈਠ ਗਿਆ ਤੇ ਰਾਧਾ ਨੂੰ ਚਾਹ ਬਣਾ ਕੇ ਲਿਆਉਣ ਲਈ ਕਿਹਾ। ਆਕਾਸ਼ ਨੂੰ ਬਿਸਕੁਟਾਂ ਦੇ ਪੈਕਟ ਲਿਆਉਣ ਲਈ ਦੁਕਾਨ 'ਤੇ ਭੇਜ ਦਿੱਤਾ। ਸੁਨੀਤਾ ਕਹਿੰਦੀ, ਚਲਾਕੀ ਤਾਂ ਤੁਹਾਡੇ ਵਿੱਚ ਇੰਚ ਇੰਚ 'ਤੇ ਭਰੀ ਹੋਈ ਹੈ। ਕਿਉਂ, ਇਹਦੇ ਵਿੱਚ ਚਲਾਕੀ ਵਾਲੀ ਕਿਹੜੀ ਗੱਲ ਹੈ? ਹੋਰ ਕੀ, ਬਿਸਕੁਟ ਲੈਣ ਕਾਹਤੋਂ ਭੇਜਿਆ ਆਕਾਸ਼ ਨੂੰ? ਮਤਲਬ ਜੇ ਮੈਨੂੰ ਕੁਝ ਆਖਿਆ ਤਾਂ ਨਾ ਅੱਜ ਮੈਂ ਮੁੜ ਕੇ ਨਹੀਂ ਬੋਲਣਾਗਾ ਤੁਹਾਡੇ ਨਾਲ। ਨਾ ਬੋਲੀਂ, ਤੈਨੂੰ ਬੁਲਾਉਂਦਾ ਵੀ ਕੌਣ ਹੈ? ਹੋਰ ਫੇਰ ਹਰ ਵੇਲੇ ਉਜਾੜ ਭਾਲਦੇ ਹੋ। ਕਿਉਂ ਭੇਜਿਆ ਏ ਆਕਾਸ਼ ਨੂੰ? ਇਹੋ ਜਿਹੀ ਕੋਈ ਗੱਲ ਨਹੀਂ ਗੀ ਸੋਨੀ ਪਿਆਰੇ, ਅੱਜ ਤਾਂ ਤੇਰੇ ਨਾਲ ਕੋਈ ਹੋਰ ਗੱਲ ਕਰਨੀ ਹੈ ਮੈਂ। ਬਸ ਇਹ ਆਖਰੀ ਵਾਰ ਹੈ। ਅਵਿਨਾਸ਼ ਖੜ੍ਹਾ ਹੋਇਆ, ਕੋਟ ਪੈਂਟ ਲਾਹ ਕੇ ਹੈਂਗਰ ਉੱਤੇ ਟੰਗ ਦਿੱਤਾ। ਪਜਾਮਾ ਪਹਿਨ ਲਿਆ, ਸਿਰ ਉੱਤੇ ਮਫਲਰ ਵਲੇਟਿਆ। ਕੀ ਕਰਨੀ ਹੈ ਅੱਜ ਕੋਈ ਗੱਲ? ਸੁਨੀਤਾ ਨੂੰ ਜਿਵੇਂ ਕੋਈ ਡਰ ਨਾ ਰਿਹਾ ਹੋਵੇ। ਦੱਸ ਦਿੰਨਾਂ, ਸਾਹ ਤਾਂ ਲੈ, ਚਾਹ ਪੀਣਾ ਆ ਪਹਿਲਾਂ। ਰਾਧਾ ਚਾਹ ਲੈ ਆਈ ਸੀ। ਆਕਾਸ਼ ਵੀ ਆ ਖੜ੍ਹਾ ਸੀਗਾ। ਉਹਦੇ ਹੱਥ ਵਿੱਚ ਬਿਸਕੁਟਾਂ ਦਾ ਪੈਕਟ ਸੀ। ਪੈਕਟ ਦਾ ਇੱਕ ਸਿਰਾ ਭੁਰਿਆ ਹੋਇਆ ਸੀਗਾ। ਅੱਧਾ ਕੁ ਬਿਸਕੁਟ ਹੈ ਨਹੀਂ ਸੀਗਾ। ਅਵਿਨਾਸ਼ ਨੇ ਝਿੜਕਿਆ, "ਕਿਸ਼ੂ, ਦੁਕਾਨ ਤੋਂ ਸੌਦਾ ਲਿਆਉਣ ਦਾ ਤਾਂ ਤੈਨੂੰ ਪਤਾ ਨਹੀਂ ਗਾ, ਖੁੱਲ੍ਹੇ ਪੈਕਟ ਚੱਕ ਲਿਆਇਐਂ।" "ਨਹੀਂ ਡੈਡੀ, ਇੱਥੇ ਹੀ ਇਹ ਮਾੜਾ ਜਿਹਾ ਪਾਟਿਆ ਹੋਇਆ ਸੀਗਾ, ਉਹ ਕਹਿੰਦਾ ਲੈ ਜਾ, ਠੀਕ ਐ, ਇਹਦੇ 'ਚੋਂ ਅੱਧਾ ਕੁ ਬਿਸਕੁਟ ਤਾਂ ਮੈਂ ਖਾਧਾ ਆ।" "ਕਿਉਂ?" ਅਵਿਨਾਸ਼ ਨੇ ਅੱਖਾਂ ਕੱਢੀਆਂ ਸੀਗੀਆਂ। "ਬੱਸ ਊਈਂ," ਆਕਾਸ਼ ਨੇ ਲਾਚੜ ਕੇ ਜਵਾਬ ਦਿੱਤਾ। ਸੁਨੀਤਾ ਨੂੰ ਆਕਾਸ਼ ਦੀ ਇਹ ਹਰਕਤ ਬਹੁਤ ਪਿਆਰੀ ਲੱਗੀ। ਉਹਨੇ ਉਸ ਨੂੰ ਗੋਦ ਵਿੱਚ ਲੈ ਲਿਆ ਤੇ ਆਪਣੀ ਗੱਲ੍ਹ ਨਾਲ ਉਹਦਾ ਸਿਰ ਲਾ ਕੇ ਉਹਨੂੰ ਪਿਆਰ ਕਰਨ ਲੱਗੀ ਸੀਗੀ। ਪੈਕਟ ਖੋਲ੍ਹ ਕੇ ਉਹਦੇ ਵਿੱਚੋਂ ਬਿਸਕੁਟ ਕੱਢੇ ਤੇ ਇੱਕ ਬਿਸਕੁਟ ਆਕਾਸ਼ ਦੇ ਮੂੰਹ ਵਿੱਚ ਦੇ ਦਿੱਤਾ ਸੀਗਾ। ਉਹ ਹੱਸਣ ਲੱਗਿਆ ਤੇ ਬਿਸਕੁਟ ਨੂੰ ਆਪਣੇ ਹੱਥ ਨਾਲ ਫੜ ਕੇ ਖਾਣ ਲੱਗਿਆ। ਮਾਂ ਨੂੰ ਚਾਹ ਦੇ ਦੇਤੀ ਐ ਰਾਧਾ? "ਹਾਂ ਪਾਪਾ।" "ਤੂੰ? ਮੇਰੀ ਚਾਹ ਰਸੋਈ 'ਚ ਪਈ ਐ, ਗਲਾਸ 'ਚ ਪਾਈ ਵੀ ਐ, ਪੀਂਨੀ ਆਂ ਜਾ ਕੇ।" ਰਾਧਾ ਰਸੋਈ ਵੱਲ ਗਈ ਤਾਂ ਉਹ ਤਿੰਨੇ ਚਾਹ ਪੀਣ ਲੱਗੇ ਸੀਗੇ। ਦੋਵੇਂ ਆਕਾਸ਼ ਨਾਲ ਖੇਡ ਰਹੇ ਸਨ। ਉਹਨੂੰ ਕੋਈ ਸਵਾਲ ਕਰਦੇ, ਉਹ ਕੋਈ ਜਵਾਬ ਦਿੰਦਾ ਤਾਂ ਦੋਵੇਂ ਹੱਸਣ ਲੱਗਦੇ ਸੀ। ਆਕਾਸ਼ ਵੀ ਹੱਸਦਾ। ਆਕਾਸ਼ ਗਲੀ ਵਿੱਚ ਦੌੜ ਗਿਆ ਤਾਂ ਰਾਧਾ ਮਾਂ ਕੋਲ ਅੰਦਰਲੇ ਕਮਰੇ ਵਿੱਚ ਬੈਠ ਕੇ ਗੋਭੀ ਕੱਟਣ ਲੱਗੀ। "ਗੱਲ ਇਹ ਐ ਸੋਨੀ, ਮੈਥੋਂ ਹੁਣ ਹੋਰ ਨਹੀਂ ਰਿਹਾ ਜਾਂਦਾ ਗਾ। ਬੱਸ ਮੁੱਕਦੀ ਗੱਲ ਇਹੀ ਐ ਵੀ ਆਪਾਂ ਵਿਆਹ ਕਰਵਾ ਲਈਏ।" ਅਵਿਨਾਸ਼ ਇਸ ਤਰ੍ਹਾਂ ਬੋਲ ਰਿਹਾ ਸੀਗਾ ਜਿਵੇਂ ਉਹਦੀਆਂ ਅੱਖਾਂ ਦਾ ਪਾਣੀ ਉਹਦੇ ਗਲ ਵਿੱਚ ਉਤਰ ਆਇਆ ਹੋਵੇ। "ਕਿੰਨੀ ਕੁ ਵਾਰ ਇਹੀ ਗੱਲ ਕਹਿੰਦੇ ਰਹੋਗੇ? ਕਿੰਨੀ ਵਾਰੀ ਆਖਿਆ ਏ ਬਈ ਇਹ ਤਾਂ ਮੁਸ਼ਕਲ ਐ।" ਸੁਨੀਤਾ ਦੇ ਬੋਲਾਂ ਵਿੱਚ ਰੁੱਖਾਪਣ ਸੀਗਾ। "ਨਹੀਂ ਤਾਂ ਤੂੰ ਨਹੀਂ, ਤੂੰ ਡਰ ਨਾ, ਆਪਾਂ ਕੋਰਟ ਮੈਰਿਜ ਕਰਵਾ ਲੈਂਦੇ ਹਾਂ, ਬਾਊ ਜੀ ਫਿਰ ਕੁਝ ਨਹੀਂ ਕਰ ਸਕਦੇ।" ਅਵਿਨਾਸ਼ ਪੰਘਰਿਆ ਬੈਠਾ ਸੀਗਾ। "ਬਾਊ ਜੀ ਦਾ ਇਹਦੇ 'ਚ ਕੀ ਐ? ਮੈਂ ਆਪ ਹੀ ਨਹੀਂ ਚਾਹੁੰਦੀ ਗੀ।" "ਕਿਉਂ?" ਅਵਿਨਾਸ਼ ਉਹਦਾ ਜਵਾਬ ਸੁਣ ਕੇ ਇੱਕਦਮ ਢਿੱਲਾ ਹੋ ਗਿਆ ਸੀਗਾ। "ਦੇਖੋ ਵਿਸ਼ੂ, ਤੁਸੀਂ ਸਮਝਦੇ ਕਿਉਂ ਨਹੀਂ ਗੇ? ਤੁਸੀਂ ਜਿੱਦ ਕਿਉਂ ਫੜ ਰੱਖੀ ਏ?" "ਇਹ ਜਿੱਦ ਨਹੀਂ ਸੋਨੀ, ਮੈਨੂੰ ਇੱਕ ਘਰ ਦੀ ਲੋੜ ਐ। ਉਹ ਘਰ ਤੇਰੇ ਵਿੱਚ ਐ, ਸਿਰਫ਼ ਤੇਰੇ ਵਿੱਚ। ਤੂੰ ਇੱਕ ਵਾਰ ਹਾਂ ਕਹਿ ਦੇ।" "ਨਹੀਂ, ਇਹ ਨਹੀਂ ਹੋ ਸਕਦਾ," ਸੁਨੀਤਾ ਨੇ ਠੋਕ ਕੇ ਜਵਾਬ ਦਿੱਤਾ ਤੇ ਫਿਰ ਨਰਮ ਜਿਹੀ ਪੈ ਕੇ ਕਹਿਣ ਲੱਗੀ, "ਦੇਖੋ, ਮੈਂ ਤੁਹਾਨੂੰ ਪਿਆਰ ਕਰਦੀ ਹਾਂ, ਸਾਰੀ ਉਮਰ ਕਰਦੀ ਰਹੂੰਗੀ। ਵਿਆਹ ਨਹੀਂ ਮੈਂ ਕਰਵਾ ਸਕਦੀ।" "ਕਿਉਂ ਬਈ, ਦੋ ਬੱਚਿਆਂ ਦਾ ਬਾਪ ਆਂ ਮੈਂ।" "ਨਹੀਂ, ਇਹ ਗੱਲ ਨਹੀਂ ਗੀ। ਹੋਰ ਫਿਰ ਆਪਣੀ ਉਮਰ ਦਾ ਫ਼ਰਕ ਬਹੁਤ ਐ। ਜਿਹੜੀਆਂ ਕੁੜੀਆਂ ਆਪ ਤੋਂ ਵੱਡੀ ਉਮਰ ਦੇ ਬੰਦੇ ਨਾਲ ਵਿਆਹ ਕਰ ਲੈਂਦੀਆਂ ਨੇ ਨਾ, ਪਿੱਛੋਂ ਜਾ ਕੇ ਬੇਗਾਨੇ ਕੰਧਾਂ ਕੋਠੇ ਟੱਪਦੀਆਂ ਫਿਰਦੀਆਂ ਨੇ।" ਸੁਨੀਤਾ ਦੀ ਗੱਲ ਸੁਣ ਅਵਿਨਾਸ਼ ਇੱਕ ਵਾਰ ਫੇਰ ਜਿਵੇਂ ਧਰਤੀ ਵਿੱਚ ਨਿੱਘਰ ਗਿਆ ਹੋਵੇ। ਉਹ ਕੁਝ ਵੀ ਬੋਲਣ ਜੋਗਾ ਨਹੀਂ ਸੀ ਰਹਿ ਗਿਆ ਗਾ। ਕੁਝ ਚਿਰ ਉਹ ਦੋਵੇਂ ਹੀ ਚੁੱਪ ਬੈਠੇ ਰਹੇ। ਅਵਿਨਾਸ਼ ਮੰਜੇ ਉੱਤੇ ਉੱਠਿਆ ਤੇ ਕੰਬਲ ਦੀ ਬੁੱਕਲ ਮਾਰ ਕਮਰੇ 'ਚੋਂ ਬਾਹਰ ਝਾਕਿਆ ਤੇ ਫਿਰ ਉਹ ਮੌਸਮ ਦੀਆਂ ਗੱਲਾਂ ਕਰਨ ਲੱਗੇ। ਘਰ ਨੂੰ ਜਾਣ ਲੱਗੀ ਸੁਨੀਤਾ ਕਹਿੰਦੀ, "ਗੁੱਸੇ ਤਾਂ ਨਹੀਂ ਹੋਏ?" ਅਵਿਨਾਸ਼ ਚੁੱਪ ਕੀਤਾ ਧਰਤੀ ਵੱਲ ਝਾਕ ਰਿਹਾ ਸੀ। ਇੰਨਾ ਹੀ ਬੋਲਿਆ, "ਲੈ, ਇਹਦੇ 'ਚ ਗੁੱਸੇ ਵਾਲੀ ਕਿਹੜੀ ਗੱਲ ਐ? ਤੇ ਫੇਰ ਮੂੰਹ ਕਿਹੋ ਜਿਹਾ ਕਰ ਲਿਆ ਏ?" ਸੁਨੀਤਾ ਦੀਆਂ ਅਜਿਹੀਆਂ ਗੱਲਾਂ ਨੇ ਹੀ ਅਵਿਨਾਸ਼ ਨੂੰ ਅੱਧ ਮਰਿਆ ਕੀਤਾ ਹੋਇਆ ਸੀ। ਉਸ ਦਿਨ ਐਤਵਾਰ ਸੀਗਾ। ਅਵਿਨਾਸ਼ ਬਹੁਤ ਦੇਰ ਬਾਅਦ ਬਿਸਤਰੇ ਵਿੱਚੋਂ ਉੱਠਿਆ, ਚਾਹ ਪੀਤੀ, ਲੈਟਰੀਨ ਗਿਆ ਤੇ ਅਖ਼ਬਾਰ ਪੜ੍ਹਦਾ-ਪੜ੍ਹਦਾ ਫੇਰ ਰਜਾਈ ਦੱਬ ਕੇ ਸੌਂ ਗਿਆ ਸੀ। ਮਾਂ ਕਮਰੇ ਵਿੱਚ ਆਈ, ਬੋਲੀ, "ਵਿਸ਼ੂ, ਅੱਜ ਢਿੱਲਾ ਭਾਈ ਕੁਝ?"
ਨਹੀਂ ਮਾਂ, ਊਈਂ ਬੱਸ ਐਤਵਾਰ ਕਰਕੇ ਬੱਸ ਉੱਠਦਾ ਆਂ, ਉਹਨੇ ਕਿਹਾ ਤੇ ਕੁੜੀ ਤੋਂ ਤੱਤਾ ਪਾਣੀ ਟੱਬ ਵਿੱਚ ਪਵਾ ਕੇ ਨਹਾਉਣ ਲਈ ਤੌਲੀਆ ਚੁੱਕ ਲਿਆ ਸੀ। ਗੁਸਲਖਾਨੇ ਵਿੱਚੋਂ ਵਾਪਸ ਆਇਆ। ਉਹਨੂੰ ਯਾਦ ਆਇਆ ਕਿ ਅੱਜ 3 ਵਜੇ ਤਾਂ ਮਾਸਟਰ ਅੰਮ੍ਰਿਤਪਾਲ ਦੇ ਪਿਓ ਦਾ ਭੋਗ ਹੈ। ਅੰਮ੍ਰਿਤਪਾਲ ਵੱਲੋਂ ਭੇਜਿਆ ਛਾਪਿਆ ਕਾਰਡ ਉਹਦੀ ਮੇਜ਼ ਉੱਤੇ ਪਿਆ ਹੋਇਆ ਸੀਗਾ। ਅੰਮ੍ਰਿਤਪਾਲ ਉਹਦਾ ਬਚਪਨ ਦਾ ਦੋਸਤ ਸੀ। ਸੁਨਾਮ ਹਿੰਦੂ ਸਭਾ ਹਾਈ ਸਕੂਲ ਵਿੱਚ ਉਹ ਇਕੱਠੇ ਪੜ੍ਹਦੇ ਸਨ, ਇਕੱਠੇ ਖੇਡੇ। ਉੱਥੇ ਉਹਨਾਂ ਦੇ ਘਰ ਵੀ ਕੋਲ-ਕੋਲ ਹੀ ਸਨ। BA. ਕਰਕੇ BEd ਕਰ ਗਿਆ ਸੀਗਾ ਤੇ ਫਿਰ ਪੱਕੇ ਤੌਰ ਉੱਤੇ ਸਰਕਾਰੀ ਅਧਿਆਪਕ ਵੀ ਲੱਗ ਗਿਆ ਸੀ। ਕੋਈ 5-6 ਸਾਲ ਤੋਂ ਹੁਣ ਉਹ ਇੱਥੇ ਰਾਮਗੜ੍ਹ ਦੇ ਨੇੜੇ ਇੱਕ ਪਿੰਡ ਦੇ ਹਾਈ ਸਕੂਲ ਵਿੱਚ ਕੰਮ ਕਰਦਾ ਸੀਗਾ। ਪਿੰਡ ਉਹ ਸੜਕ ਦੇ ਉੱਤੇ ਹੀ ਸੀਗਾ, ਸੋ ਨਿੱਤ ਹੀ ਉਹ ਰਾਮਗੜ੍ਹ ਵਾਪਸ ਆ ਜਾਂਦਾ ਸੀਗਾ। ਮਾਂ ਤਾਂ ਉਹਦੀ ਕਦੋਂ ਦੀ ਮਰ ਚੁੱਕੀ ਸੀ। ਪਿਓ ਉਹਦੇ ਕੋਲ ਇੱਥੇ ਹੀ ਰਹਿੰਦਾ ਸੀਗਾ। ਵੱਡੀ ਉਮਰ ਸੀਗੀ। ਅੰਮ੍ਰਿਤਪਾਲ ਦਾ ਘਰ ਸ਼ਹਿਰ ਦੇ ਦੂਜੇ ਪਾਸੇ ਸੀ। ਉਹ ਕਦੇ-ਕਦੇ ਹੀ ਮਿਲਦੇ ਸੀਗੇ, ਪਰ ਮੋਹ ਪੂਰਾ ਰੱਖਦੇ ਸੀਗੇ। ਹੁਣ ਉਹਦੇ ਪਿਓ ਦੇ ਭੋਗ ਉੱਤੇ ਅਵਿਨਾਸ਼ ਦਾ ਜਾਣਾ ਜ਼ਰੂਰੀ ਸੀਗਾ। ਉਸ ਨੇ ਸੋਚਿਆ ਉਹ 2 ਵਜੇ ਘਰੋਂ ਚੱਲ ਪਵੇਗਾ, ਰਿਕਸ਼ਾ ਲਵੇਗਾ, ਪੈਦਲ ਪਹੁੰਚਣਾ ਤਾਂ ਐਡੀ ਦੂਰ ਬਹੁਤ ਮੁਸ਼ਕਲ ਸੀਗਾ। 11 ਕੁ ਵਜੇ ਰਾਧਾ ਨੇ ਰੋਟੀ ਬਣਾਈ ਤੇ ਉਸਨੇ ਭੁੱਖ ਜਿਹੀ ਨਾ ਹੁੰਦਿਆਂ ਹੋਇਆਂ ਵੀ ਰੋਟੀ ਖਾ ਲਈ ਸੀਗੀ। ਹਰ ਰੋਜ਼ ਉਹ ਦਫ਼ਤਰ ਨੂੰ ਰੋਟੀ ਖਾ ਕੇ ਜਾਇਆ ਕਰਦਾ ਸੀ, ਪਰ ਅੱਜ ਤਾਂ 11 ਵਜੇ ਤੱਕ ਵੀ ਉਸ ਦੀ ਭੁੱਖ ਨਹੀਂ ਸੀ ਚਮਕੀ ਗੀ। ਰੋਟੀ ਖਾਣ ਬਾਅਦ ਉਹ ਹਿੰਦੀ ਨਾਵਲ ਲੈ ਕੇ ਬੈਠ ਗਿਆ। ਉਹਨੂੰ ਪੜ੍ਹਨ ਲੱਗਿਆ। ਉਹ ਚਾਹੁੰਦਾ ਸੀਗਾ ਨਾਵਲ ਨੂੰ ਅੱਜ ਹੀ ਮੁਕਾ ਦੇਵੇ। ਇੱਥੇ ਆ ਕੇ ਨਾਵਲ ਉਹਨੂੰ ਚੰਗਾ-ਚੰਗਾ ਵੀ ਲੱਗਣ ਲੱਗ ਪਿਆ ਸੀਗਾ। ਉਹਨੂੰ ਲੱਗਦਾ ਜਿਵੇਂ ਉਹ ਨਾਵਲ ਉਹਦੇ ਲਈ ਹੀ ਕਿਸੇ ਨੇ ਲਿਖਿਆ ਹੋਇਆ ਹੋਵੇ। 1 ਵਜੇ ਤੱਕ ਉਹ ਨਾਵਲ ਪੜ੍ਹਦਾ ਰਿਹਾ। ਵਿਹੜੇ ਵਿੱਚ ਮੰਜਾ ਡਾਹ ਕੇ ਉਹ ਪਿਆ ਹੋਇਆ ਸੀਗਾ। ਸਿਰਹਾਣਾ ਮੋਢੇ ਥੱਲੇ ਲੈ ਕੇ ਲੱਤਾਂ ਉੱਤੇ ਕੰਬਲ ਨਾਲ ਢੱਕ ਲਈਆਂ ਸੀਗੀਆਂ। ਬੱਦਲਾਂ ਵਿੱਚੋਂ ਨਿਕਲ ਕੇ ਧੁੱਪ ਆਉਂਦੀ ਸੀ ਤੇ ਚਲੀ ਜਾਂਦੀ ਸੀ। ਉਹ ਉੱਠਿਆ ਤੇ ਸਿਰ ਵਿੱਚ ਕੰਘਾ ਫੇਰ ਕੇ ਨਵਾਂ ਸ਼ਰਟ ਪਹਿਨ ਲਿਆ ਸੀਗਾ। ਟਾਈ ਕੱਸੀ ਤੇ ਕੋਟ ਪੈਂਟ ਪਹਿਨ ਕੇ ਬੂਟਾਂ ਵਿੱਚੋਂ ਜੁਰਾਬਾਂ ਕੱਢ ਲਈਆਂ। ਜੁਰਾਬਾਂ ਨੂੰ ਝਾੜਨ ਲੱਗਿਆ ਉਹਨੇ ਸੋਚਿਆ ਅਜੇ ਤਾਂ ਬਹੁਤ ਸਦੇਹਾਂ ਹੈ, ਹੁਣੇ ਜਾ ਕੇ ਕੀ ਕਰਨਾ ਹੈ। ਪਰ ਉਸਨੇ ਜੁਰਾਬਾਂ ਪਾ ਕੇ ਬੂਟ ਪਾ ਲਏ। ਸੋਚਿਆ ਸਦੇਹਾਂ ਹੀ ਚੱਲਦੇ ਹਾਂ, ਕਿਸੇ ਕੰਮ ਵਿੱਚ ਅੰਮ੍ਰਿਤਪਾਲ ਦੀ ਮਦਦ ਕਰਾਂਗੇ, ਹੋਰ ਨਹੀਂ ਤਾਂ ਲੋਕਾਂ ਨੂੰ ਮਿਲਾਂ ਗਿਲਾਂਗੇ ਹੀ। 2 ਵਜੇ ਤੱਕ ਉਹ ਅੰਮ੍ਰਿਤਪਾਲ ਦੇ ਘਰ ਪਹੁੰਚ ਗਿਆ। ਸਾਇਬਾਨ ਲੱਗਿਆ ਹੋਇਆ ਸੀਗਾ। ਭਾਈ ਜੀ ਬਹੁਤ ਤੇਜ਼ੀ ਨਾਲ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰੀ ਜਾ ਰਹੇ ਸੀ। ਲਾਊਡ ਸਪੀਕਰ ਬੰਦ ਸੀ। ਉਹ ਅੰਮ੍ਰਿਤਪਾਲ ਨੂੰ ਮਿਲਿਆ ਤੇ ਝੱਟ ਹੀ ਪੁੱਛਿਆ, ਭਾਈ ਕੋਈ ਕੰਮ ਆ ਤਾਂ ਦੱਸ। ਕੰਮ ਕਰਨਾ ਸੀ ਤਾਂ ਤੜਕੇ ਆਉਣਾ ਸੀਗਾ ਉੱਥੇ, ਘਰ ਬੈਠਾ ਦੱਸ ਕੀ ਮੋਤੀ ਪਰੋਂਦਾ ਸੀ। ਅੰਮ੍ਰਿਤਪਾਲ ਨੇ ਉਸ ਨੂੰ ਪਿਆਰ ਨਾਲ ਝਿੜਕਿਆ ਤੇ ਉਹਦੇ ਹੱਥ ਚਾਹ ਦਾ ਗਲਾਸ ਫੜਾ ਦਿੱਤਾ। ਬੇਸ਼ਰਮ ਜਿਹਾ ਹੋਇਆ ਉਹ ਚਾਹ ਪੀਣ ਲੱਗਿਆ। ਅੰਮ੍ਰਿਤਪਾਲ ਤਾਂ ਫੇਰ ਪਤਾ ਨਹੀਂ ਕਿਹੜੇ ਕੰਮਾਂ ਵਿੱਚ ਵੜ ਗਿਆ ਸੀ। ਇਕੱਠ ਵਿੱਚ ਅਵਿਨਾਸ਼ ਨੂੰ ਨਹੀਂ ਪਤਾ ਲੱਗ ਰਿਹਾ ਸੀ ਕਿ ਅੰਮ੍ਰਿਤਪਾਲ ਕਿੱਥੇ ਹੈ। ਉਹਨੇ ਕਿਸੇ ਜ਼ਿੰਮੇਵਾਰ ਬੰਦੇ ਤੋਂ ਪੁੱਛਿਆ ਕਿ ਭੋਗ ਕਿੰਨੇ ਵਜੇ ਪਵੇਗਾ। ਉਹ ਬੈਠਾ-ਬੈਠਾ ਅੱਕਰ ਗਿਆ ਸੀਗਾ। ਭੋਗ 3:30 ਵਜੇ ਪੈਣਾ ਸੀਗਾ। ਇਹ ਗੱਲ ਸੀ ਕਿ ਅਜੇ ਤੱਕ ਅੰਮ੍ਰਿਤਪਾਲ ਦੇ ਸਹੁਰੇ ਨਹੀਂ ਸੀ ਆਏ ਗੇ। ਉਹਨਾਂ ਨੇ 3 ਵਜੇ ਦੀ ਟ੍ਰੇਨ ਉੱਤੇ ਆਉਣਾ ਸੀਗਾ। ਦੱਸਣ ਵਾਲੇ ਨੇ ਕਿਹਾ ਕਿ 3:30 ਤੱਕ ਉਹਨਾਂ ਦੀ ਉਡੀਕ ਤੇ ਭੋਗ ਸ਼ੁਰੂ ਕਰ ਦਿਆਂਗੇ। ਗੱਡੀ ਲੇਟ ਵੀ ਹੋ ਸਕਦੀ ਹੈ ਤੇ ਨਾਲੇ ਭਾਈ ਜੀ ਦੇ ਕੁਝ ਪੱਤਰੇ ਪੜ੍ਹੇ ਅਜੇ ਪੜ੍ਹਨੇ ਰਹਿੰਦੇ ਹਨ। ਅੰਮ੍ਰਿਤਪਾਲ ਦੇ ਘਰ ਦੇ ਨਾਲ ਹੀ ਬਾਬੂ ਦੇਵੀ ਦਾਸ ਦਾ ਘਰ ਸੀ। ਦੇਵੀ ਦਾਸ ਬਿਜਲੀ ਬੋਰਡ ਵਿੱਚ ਹੀ ਕੰਮ ਕਰਦਾ ਸੀਗਾ। LDC ਸੀ।
ਉਹਨਾਂ ਦਿਨਾਂ ਵਿੱਚ ਉਹ ਕਰੀਮਪੁਰਾ ਸਬ ਡਿਵੀਜ਼ਨ ਵਿੱਚ ਸੀਗਾ। ਪਹਿਲਾਂ ਕਦੇ ਡਿਵੀਜ਼ਨ ਦੇ ਦਫ਼ਤਰ ਵਿੱਚ ਅਵਿਨਾਸ਼ ਦਾ ਕੁਲੀਗ ਹੁੰਦਾ ਸੀਗਾ। ਉਹਨਾਂ ਦਿਨਾਂ ਵਿੱਚ ਉਹ ਰਹਿੰਦਾ ਵੀ ਅਵਿਨਾਸ਼ ਦੇ ਘਰ ਦੇ ਕੋਲ ਹੀ ਸੀਗਾ, ਨਰੂਲਾ ਸਟਰੀਟ ਤੋਂ ਬੱਸ ਅਗਲੀ ਗਲੀ ਅਬਦੁੱਲਾ ਸਟਰੀਟ ਵਿੱਚ। ਉਹਦੀ ਪਤਨੀ ਬਿਮਲਾ ਕੋਲ ਆਮ ਆ ਜਾਇਆ ਕਰਦੀ ਸੀਗੀ। ਬਿਮਲਾ ਵੀ ਉਹਨਾਂ ਦੇ ਘਰ ਜਾਂਦੀ ਹੁੰਦੀ ਸੀ। ਉਹਨਾਂ ਦੇ ਚੰਗੇ ਗੂੜ੍ਹੇ ਘਰੇਲੂ ਸਬੰਧ ਬਣ ਗਏ ਸਨ। ਪਰ ਜਦ ਤੋਂ ਉਹ ਕਰੀਮਪੁਰੇ ਚਲਿਆ ਗਿਆ ਸੀ ਤੇ ਮਕਾਨ ਬਦਲ ਕੇ ਇੱਧਰ ਅੰਮ੍ਰਿਤਪਾਲ ਦੇ ਘਰ ਕੋਲ ਆ ਗਿਆ ਸੀ, ਉਹਨਾਂ ਦਾ ਮਿਲਣ ਜੁਲਣ ਘੱਟ ਗਿਆ ਸੀਗਾ। ਬਿਮਲਾ ਦੀ ਮੌਤ ਤੋਂ ਬਾਅਦ ਤਾਂ ਇਹ ਸਬੰਧ ਮੁੱਕ ਜਿਹਾ ਗਿਆ ਸੀ। ਬਿਮਲਾ ਨਾਲ ਹੀ ਸਨ ਇਹ ਸਭ ਗੱਲਾਂ। ਬਿਮਲਾ ਹੁੰਦੀ ਸੀ ਤਾਂ ਹਰ ਕੋਈ ਉਹਦੇ ਘਰ ਆਉਂਦਾ ਸੀਗਾ। ਉਹ ਨਹੀਂ ਰਹੀ ਤਾਂ ਜਿਵੇਂ ਉਹਦਾ ਘਰ ਘਰ ਹੀ ਨਹੀਂ ਸੀ ਰਹਿ ਗਿਆ ਗਾ। ਕੋਈ ਵੀ ਨਹੀਂ ਆਉਂਦਾ ਗਾ। ਸੱਚ ਹੈ, ਔਰਤ ਨਾਲ ਹੀ ਘਰ ਹੁੰਦਾ ਹੈ। ਦੇਵੀਦਾਸ ਅੰਮ੍ਰਿਤਪਾਲ ਦੇ ਘਰ ਆਇਆ ਤਾਂ ਅਵਿਨਾਸ਼ ਨੂੰ ਭੱਜ ਕੇ ਮਿਲਿਆ। ਕੁਝ ਦੇਰ ਉਹ ਗੱਲਾਂ ਕਰਦੇ ਰਹੇ। ਜਿੱਚ ਜਿਹਾ ਹੋ ਕੇ ਅਵਿਨਾਸ਼ ਨੇ ਦੇਵੀਦਾਸ ਨੂੰ ਕਿਹਾ, ਚੱਲ ਯਾਰ, ਆਪਣੇ ਘਰ ਬੈਠਦੇ ਹਾਂ ਜਾ ਕੇ, ਭੋਗ ਪੈਣ ਵੇਲੇ ਆ ਜਾਂਗੇ। ਦੇਵੀਦਾਸ ਉਹਨੂੰ ਘਰ ਲੈ ਗਿਆ। ਉਹਦੀ ਘਰਵਾਲੀ ਨੇ ਉਹਦੇ ਬੱਚਿਆਂ ਦਾ ਹਾਲ ਚਾਲ ਪੁੱਛਿਆ, ਮਾਂ ਦੀ ਸੁੱਖ ਸਾਂਦ ਵੀ, ਤੇ ਫਿਰ ਉਹ ਬਿਮਲਾ ਦੀਆਂ ਗੱਲਾਂ ਕਰਨ ਲੱਗੀ। ਤਿੰਨੇ ਬੈਠੇ ਦੁੱਖ ਸੁੱਖ ਦੀਆਂ ਗੱਲਾਂ ਕਰਦੇ ਰਹੇ। ਉਹਨਾਂ ਦੇ ਬੱਚੇ ਘਰ ਨਹੀਂ ਸਨ, ਕਿਧਰੇ ਗਏ ਹੋਣਗੇ। ਦੇਵੀਦਾਸ ਦੀ ਪਤਨੀ ਉਹਨੂੰ ਕਹਿੰਦੀ ਹੈ, ਦੁੱਧ ਤਾਂ ਬਿੱਲੀ ਡੋਲ੍ਹ ਗਈ, ਤੁਸੀਂ ਦੁਕਾਨ ਤੋਂ ਲੈ ਆਓ, ਚਾਹ ਬਣਾ ਲਈਏ, ਭਰਾ ਜੀ ਵੀ ਪੀਣਗੇ। ਨਹੀਂ, ਚਾਹ ਦੀ ਤਾਂ ਕੋਈ ਲੋੜ ਨਹੀਂ ਗੀ, ਹੁਣੇ ਹੀ ਪੀ ਕੇ ਆਇਆ ਅੰਮ੍ਰਿਤਪਾਲ ਦੇ ਘਰੋਂ, ਅਵਿਨਾਸ਼ ਨੇ ਕਿਹਾ। ਨਹੀਂ, ਤੁਸੀਂ ਲੈ ਆਓ ਦੁੱਧ, ਆਪਾਂ ਵੀ ਤਾਂ ਪੀਣੀ ਹੈ, ਜਵਾਕ ਵੀ ਆਉਣ ਵਾਲੇ ਨੇ। ਦੇਵੀਦਾਸ ਦੀ ਪਤਨੀ ਨੇ ਗੜਵੀ ਲਿਆ ਕੇ ਉਹਦੇ ਹੱਥ ਫੜਾ ਦਿੱਤੀ। ਗੜਵੀ ਲੈ ਕੇ ਦੁੱਧ ਲਿਆਉਣ ਉਹ ਉੱਠਿਆ ਤਾਂ ਅਵਿਨਾਸ਼ ਵੱਲ ਹੋਰੂ ਜਿਹਾ ਝਾਕਿਆ ਸੀ। ਅਵਿਨਾਸ਼ ਕੁਝ ਨਹੀਂ ਬੋਲਿਆ, ਮੰਜੇ ਉੱਤੇ ਟੇਢਾ ਜਿਹਾ ਹੋ ਗਿਆ। ਉਹ ਥੱਕਿਆ ਥੱਕਿਆ ਜਿਹਾ ਮਹਿਸੂਸ ਕਰ ਰਿਹਾ ਸੀਗਾ। ਆ ਚੱਲਦੇ ਹਾਂ ਯਾਰ, ਨਾਲੇ ਫਿਰ ਤੁਰ ਆਵਾਂਗੇ, ਦੇਵੀਦਾਸ ਨੇ ਕਿਹਾ। ਤੂੰ ਲਿਆ ਯਾਰ, ਮੈਂ ਤਾਂ ਥੱਕਿਆ ਜਿਹਾ ਪਿਆ। ਅਵਿਨਾਸ਼ ਮੰਜੇ ਉੱਤੇ ਲੰਮਾ ਹੋ ਗਿਆ ਸੀਗਾ। ਓਏ ਉੱਠ ਵੀ, ਦੇਵੀਦਾਸ ਨੇ ਜਿਵੇਂ ਉਹਨੂੰ ਮੱਲੋ ਮੱਲੀ ਖੜ੍ਹਾ ਕਰ ਲਿਆ ਹੋਵੇ। ਅਵਿਨਾਸ਼ ਦੇ ਮਨ ਵਿੱਚ ਪਤਾ ਨਹੀਂ ਕੀ ਆਈ, ਉਹ ਉੱਠਿਆ ਤੇ ਉਹਦੇ ਨਾਲ ਚੱਲ ਪਿਆ। ਉਹਦੇ ਦਿਲ ਅੰਦਰ ਇੱਕ ਲਹਿਰ ਚੜ੍ਹਦੀ ਸੀ, ਇੱਕ ਉਤਰਦੀ ਸੀ। ਉਹ ਸੋਚ ਰਿਹਾ ਸੀ, ਕੀ ਕਰਨਾ ਸੀ ਦੇਵੀਦਾਸ ਦੇ ਘਰ ਆ ਕੇ। ਅੰਮ੍ਰਿਤਪਾਲ ਦੇ ਘਰ ਹੀ ਦਰੀ ਉੱਤੇ ਬੈਠਾ ਰਹਿੰਦਾ, ਕਿਸੇ ਨਾਲ ਵੀ ਕੋਈ ਗੱਲ ਛੇੜ ਲੈਂਦਾ, ਵਕਤ ਕੱਟ ਜਾਣਾ ਸੀਗਾ। ਦੁੱਧ ਲੈ ਕੇ ਉਹ ਆਏ ਤਾਂ ਉਹਨੂੰ ਦੇਵੀਦਾਸ ਦਾ ਘਰ ਬਹੁਤ ਓਪਰਾ ਲੱਗਿਆ। ਚਾਹ ਪੀਂਦੇ ਉਹ ਗੱਲਾਂ ਕਰਦੇ ਜਾ ਰਹੇ ਸਨ। ਅਵਿਨਾਸ਼ ਘੱਟ ਹੀ ਬੋਲ ਰਿਹਾ ਸੀ। ਦੇਵੀਦਾਸ ਉਹਨੂੰ ਇਉਂ ਲੱਗ ਰਿਹਾ ਸੀ ਜਿਵੇਂ ਨਾਟਕ ਜਿਹਾ ਕਰ ਰਿਹਾ ਹੋਵੇ। ਉਹਦੀ ਪਤਨੀ ਉਹਨਾਂ ਕੋਲ ਕਿਸੇ ਕੰਮ ਬੈਠਕ ਵਿੱਚ ਗੇੜਾ ਮਾਰਦੀ ਤੇ ਉਹਨਾਂ ਨਾਲ ਕੋਈ ਗੱਲ ਸਾਂਝੀ ਕਰ ਜਾਂਦੀ। ਦੇਵੀਦਾਸ ਆਪਣੀ ਪਤਨੀ ਨੂੰ ਕੋਈ ਗੱਲ ਕਹਿ ਕੇ ਬੈਠਕ ਵਿੱਚੋਂ ਬਹਾਨੇ ਨਾਲ ਹੀ ਅੰਦਰ ਭੇਜ ਦਿੰਦਾ। ਅਵਿਨਾਸ਼ ਨੂੰ ਆਪਣਾ ਆਪ ਬੁਰਾ ਲੱਗ ਰਿਹਾ ਸੀ। ਉਹ ਚਾਹੁੰਦਾ ਸੀ ਛੇਤੀ ਚਾਹ ਪੀਵੇ ਤੇ ਇੱਥੋਂ ਤੁਰਦਾ ਬਣੇ। ਚਾਹ ਖਤਮ ਕਰਦਿਆਂ ਹੀ ਉਹ ਦੇਵੀਦਾਸ ਦੀ ਬੈਠਕ ਵਿੱਚੋਂ ਉੱਠਿਆ ਤੇ ਅੰਮ੍ਰਿਤਪਾਲ ਦੇ ਘਰ ਆ ਗਿਆ। ਮਨ ਵਿੱਚ ਦੇਵੀਦਾਸ ਨੂੰ ਗਾਲ੍ਹ ਕੱਢੀ, ਸਾਲਿਆ ਬਘਿਆੜ ਤਾਂ ਨਹੀਂ ਸੀ ਨਾ ਮੈਂ ਕੋਈ। ਭੋਗ ਤੋਂ ਬਾਅਦ ਅੰਮ੍ਰਿਤਪਾਲ ਦੇ ਘਰੋਂ ਉਹ ਬਿਨਾਂ ਕਿਸੇ ਨੂੰ ਮਿਲੇ ਆਪਣੇ ਘਰ ਨੂੰ ਚਲਾ ਗਿਆ। ਕਮਰੇ ਵਿੱਚ ਆ ਕੇ ਬੈਠਾ ਤਾਂ ਬਹੁਤ ਥੱਕਿਆ ਹੋਇਆ ਸੀ। ਉਹਨੂੰ ਲੱਗਿਆ ਜਿਵੇਂ ਉਹਨੂੰ ਕਿਸੇ ਨੇ ਡੰਡਿਆਂ ਨਾਲ ਕੁੱਟਿਆ ਹੋਵੇ। ਉਹਦਾ ਅੰਗ-ਅੰਗ ਦੁਖ ਰਿਹਾ ਸੀ। ਉਹਨੇ ਕੱਪੜੇ ਲਾਹੇ ਤੇ ਟਰਾਂਜ਼ਿਸਟਰ ਖੋਲ੍ਹ ਕੇ ਉੱਚੀ ਆਵਾਜ਼ ਕਰ ਦਿੱਤੀ। ਲਾਹੌਰ ਚੱਲ ਰਿਹਾ ਸੀ, ਕੋਈ ਗਾ ਰਿਹਾ ਸੀ, ਸਭ ਕੁਛ ਖੁਦਾ ਸੇ ਮਾਂਗ ਲਿਆ ਤੁਝਕੋ ਮਾਂਗ ਕਰ।
उठते नहीं हैं हाथ मेरे अब इस दुआ के बाद। ਕਦੇ ਇਹ ਸ਼ੇਅਰ ਉਸਨੇ ਸੁਨੀਤਾ ਨੂੰ ਸੁਣਾਇਆ ਸੀ। ਹੁਣ ਇਸ ਸ਼ੇਅਰ ਦੇ ਬੋਲ ਉਹਦੇ ਧੁਰ ਅੰਦਰ ਤੱਕ ਉਤਰ ਗਏ। ਉਹਨੂੰ ਸੁਨੀਤਾ ਦੀ ਯਾਦ ਬੜੀ ਸ਼ਿੱਦਤ ਨਾਲ ਆਈ। ਉਹਦਾ ਇੱਕ ਦਿਲ ਉਹਨੂੰ ਨਫ਼ਰਤ ਕਰ ਰਿਹਾ ਸੀ ਤੇ ਉਹਦਾ ਇੱਕ ਦਿਲ ਉਹਨੂੰ ਆਪਣੀ ਜ਼ਿੰਦਗੀ ਵਿੱਚ ਇਉਂ ਰਚਾ ਲੈਣਾ ਚਾਹੁੰਦਾ ਸੀਗਾ, ਜਿਵੇਂ ਟਿੱਬੇ 'ਤੇ ਕੱਕੇ ਰੇਤੇ ਵਿੱਚ ਪਹਿਲੀ ਬਾਰਿਸ਼ ਦਾ ਪਾਣੀ। ਉਹ ਰਜ਼ਾਈ ਵਿੱਚ ਵੜ ਗਿਆ ਤੇ ਮੂੰਹ ਨੰਗਾ ਕਰਕੇ ਗਜ਼ਲ ਦੇ ਬਾਕੀ ਸ਼ੇਅਰ ਧਿਆਨ ਨਾਲ ਸੁਣਨ ਲੱਗਿਆ ਸੀ। ਰਾਧਾ ਕਮਰੇ ਵਿੱਚ ਆਈ ਤੇ ਚਾਹ ਲਈ ਪੁੱਛਣ ਲੱਗੀ। ਭਾਵੇਂ ਦੋ ਵਾਰ ਚਾਹ ਪੀ ਆਇਆ, ਪਰ ਆਪਣੇ ਘਰ ਦੀ ਚਾਹ ਦਾ ਕੁਝ ਹੋਰ ਹੀ ਲੁਤਫ਼ ਹੁੰਦਾ ਹੈ। ਉਹਨੇ ਰਾਧਾ ਨੂੰ ਚਾਹ ਬਣਾਉਣ ਲਈ ਕਹਿ ਦਿੱਤਾ। ਉਹ ਕਮਰੇ ਵਿੱਚੋਂ ਬਾਹਰ ਜਾਣ ਲੱਗੀ ਤਾਂ ਉਹਨੇ ਉਹਨੂੰ ਟਰਾਂਜ਼ਿਸਟਰ ਬੰਦ ਕਰਨ ਲਈ ਆਖਿਆ। ਚਾਹ ਆਉਣ ਤੱਕ ਉਹ ਦੇਵੀਦਾਸ ਬਾਰੇ ਸੋਚਦਾ ਰਿਹਾ ਤੇ ਫਿਰ ਚਾਹ ਪੀਂਦਾ ਉਹ ਸੋਚਣ ਲੱਗਿਆ, ਹੁਣ ਤਾਂ ਸਾਰੇ ਲੋਕ ਹੀ ਉਹਦੇ ਬਾਰੇ ਇਸ ਤਰ੍ਹਾਂ ਸੋਚਿਆ ਕਰਨਗੇ। ਹਰ ਕੋਈ ਆਪਣੀ ਔਰਤ ਨੂੰ ਉਹਦੇ ਕੋਲ ਇਕੱਲੀ ਛੱਡਣ ਤੋਂ ਡਰਿਆ ਕਰੇਗਾ। ਕਿਸੇ ਦੇ ਘਰ ਉਹ ਬਹੁਤਾ ਜਾਵੇਗਾ ਤਾਂ ਉਹਦੇ ਮਨ ਵਿੱਚ ਇਹੀ ਖ਼ਿਆਲ ਆਵੇਗਾ, ਇਹ ਕਿਉਂ ਆਉਂਦਾ ਹੈ ਮੇਰੇ ਘਰ? ਸ਼ੱਕਾਂ ਦਾ ਕੀ ਹੈ, ਇਹ ਤਾਂ ਆਪਣੇ ਆਪ ਹੀ ਪੈਦਾ ਹੋਣ ਲੱਗਦੇ ਹਨ। ਤੇ ਮਨੁੱਖ ਤਾਂ ਹੈ ਹੀ ਸ਼ੱਕਾਂ ਦਾ ਪੁਤਲਾ। ਚਾਹ ਪੀ ਕੇ ਉਹਨੇ ਰਜ਼ਾਈ ਅੰਦਰ ਮੂੰਹ ਕਰ ਲਿਆ। ਫ਼ੈਸਲਾ ਜਿਹਾ ਕਰਨ ਲੱਗਿਆ ਕਿ ਉਹ ਕਿਵੇਂ ਵੀ ਕਰੇ ਦੂਜਾ ਵਿਆਹ ਕਰਵਾ ਹੀ ਲਵੇ, ਭਾਵੇਂ ਕਿਸੇ ਨਾਲ ਵੀ ਕਰਵਾ ਲਵੇ। ਔਰਤ ਬਗੈਰ ਆਦਮੀ ਦੀ ਕੋਈ ਜ਼ਿੰਦਗੀ ਨਹੀਂ। ਔਰਤ ਬਗੈਰ ਤਾਂ ਆਦਮੀ ਅੱਧਾ ਹੈ, ਅੱਧਾ ਵੀ ਕੀ ਹੈ, ਕੁਝ ਵੀ ਨਹੀਂ ਗਾ। ਸੋਮਵਾਰ ਨੂੰ ਉਹ ਦਫ਼ਤਰ ਗਿਆ ਤਾਂ ਪਤਾ ਲੱਗਿਆ ਸੁਨੀਤਾ ਛੁੱਟੀ ਉੱਤੇ ਹੈ। ਦੂਜੇ ਦਿਨ ਵੀ ਨਾ ਆਈ। ਤੀਜੇ ਦਿਨ ਅਵਿਨਾਸ਼ ਨੂੰ ਉਹਦੀ ਉਡੀਕ ਹੋਣ ਲੱਗੀ। ਉਹਨੂੰ ਲੱਗ ਰਿਹਾ ਸੀ ਜਿਵੇਂ ਦਫ਼ਤਰ ਸੁੰਨਾ-ਸੁੰਨਾ ਹੋਵੇ। ਉਹ ਕਿਸੇ ਤੋਂ ਪੁੱਛਣਾ ਚਾਹੁੰਦਾ ਸੀਗਾ ਕਿ ਸੁਨੀਤਾ ਕਿਉਂ ਛੁੱਟੀ ਉੱਤੇ ਹੈ, ਪਰ ਉਹ ਅਜਿਹਾ ਕਰ ਨਹੀਂ ਸਕਿਆ। ਪੁੱਛਦਾ ਤਾਂ ਅਗਲਾ ਪਤਾ ਨਹੀਂ ਕੀ ਸੋਚਦਾ। ਉਹਨੂੰ ਯਕੀਨ ਜਿਹਾ ਸੀ ਕਿ ਦਫ਼ਤਰ ਦਾ ਹਰ ਬੰਦਾ ਸੁਨੀਤਾ ਨਾਲ ਉਹਦੇ ਸਬੰਧਾਂ ਬਾਰੇ ਜਾਣਦਾ ਹੈ ਤੇ ਪਤਾ ਨਹੀਂ ਮੱਖਣ ਵਰਗਿਆਂ ਨੇ ਕੀ-ਕੀ ਵਧਾ-ਚੜ੍ਹਾ ਕੇ ਗੱਲਾਂ ਉਡਾ ਦੇਣੀਆਂ ਹੋਣਗੀਆਂ। ਘਰ ਦੇ ਪਤੇ ਉੱਤੇ ਲੁਧਿਆਣੇ ਤੋਂ ਸੁਨੀਤਾ ਦੀ ਚਿੱਠੀ ਆਈ। ਉਹਦੀ ਮਾਸੀ ਬਿਮਾਰ ਸੀ, ਤਾਰ ਆਈ ਸੀਗੀ। ਉਹਨੇ ਸੁਨੀਤਾ ਨੂੰ ਬੁਲਾਇਆ ਸੀਗਾ, ਸੋ ਅਚਾਨਕ ਹੀ ਉਹਨੂੰ ਲੁਧਿਆਣੇ ਜਾਣਾ ਪੈ ਗਿਆ ਸੀ। ਗਈ ਤਾਂ 2 ਦਿਨ ਲਈ ਸੀਗੀ, ਪਰ ਮਾਸੀ ਦੀ ਹਾਲਤ ਦੇਖ ਉਹਨੇ ਇੱਕ ਹਫ਼ਤੇ ਦੀ ਛੁੱਟੀ ਹੋਰ ਭੇਜ ਦਿੱਤੀ ਸੀ। ਲਿਖਿਆ ਸੀ ਕਿ ਉਹਦਾ ਲੁਧਿਆਣੇ ਵਿੱਚ ਜੀਅ ਨਹੀਂ ਲੱਗ ਰਿਹਾ, ਉਹ ਉਸਨੂੰ ਯਾਦ ਆਉਂਦਾ ਰਹਿੰਦਾ ਹੈ, ਉਹ ਤਾਂ ਉਹਦਾ ਮੂੰਹ ਦੇਖਣ ਲਈ ਤਰਸ ਗਈ ਹੈ। ਦੱਸਿਆ ਸੀ ਕਿ ਮਾਸੀ ਦਾ ਘਰ ਮੁਹੱਲਾ ਭਾਰਦਵਾਜਾ ਵਿੱਚ ਹੈ। ਇਹ ਮੁਹੱਲਾ ਚੌੜਾ ਬਾਜ਼ਾਰ ਵਿੱਚੋਂ ਨਿਕਲਦਾ ਹੈ ਤੇ ਲਿਖਿਆ ਸੀ ਕਿ ਅਵਿਨਾਸ਼ ਇੱਕ ਦਿਨ ਦੀ ਛੁੱਟੀ ਲੈ ਕੇ ਉੱਥੇ ਪਹੁੰਚ ਜਾਵੇ। ਮਾਸੀ ਕੋਈ ਸ਼ੱਕ ਨਹੀਂ ਕਰੇਗੀ। ਮਾਸੀ ਦਾ ਸੁਭਾਅ ਬਹੁਤ ਚੰਗਾ ਹੈ। ਅਖੀਰ ਵਿੱਚ ਲਿਖਿਆ ਸੀ, ਆ ਜਾਓ ਬੱਸ ਪਲੀਜ਼। ਅਵਿਨਾਸ਼ ਨੇ ਚਿੱਠੀ ਪੜ੍ਹੀ ਤੇ ਹਉਕਾ ਲੈ ਕੇ ਰਹਿ ਗਿਆ। ਕਿੰਨਾ ਪਿਆਰ ਕਰਦੀ ਹੈ ਸੁਨੀਤਾ, ਉਹਨੂੰ ਕਿੰਨਾ ਚਾਹੁੰਦੀ ਹੈ। ਇੱਕ ਬਿੰਦ ਤਾਂ ਉਹਦਾ ਜੀਅ ਕੀਤਾ ਕਿ ਉਹ ਉਸੇ ਵੇਲੇ ਲੁਧਿਆਣੇ ਨੂੰ ਬੱਸ ਚੜ੍ਹ ਜਾਵੇ, ਪਰ ਉਹ ਬੈਠ ਕੇ ਸੋਚਣ ਲੱਗਿਆ, ਲੁਧਿਆਣੇ ਜਾ ਕੇ ਉਹ ਕੀ ਕਰੇਗਾ? ਉੱਥੇ ਜਾ ਕੇ ਕਿਹੜਾ ਉਹ ਕੋਈ ਹੋਰ ਸੁਨੀਤਾ ਬਣ ਜਾਵੇਗੀ? ਗੱਲਾਂ ਹੀ ਕਰੇਗੀ ਨਾ। ਗੱਲਾਂ ਵਿੱਚ ਕੀ ਹੈ? ਗੱਲਾਂ ਤਾਂ ਫੋਕਾ ਪਾਣੀ ਹੁੰਦੀਆਂ ਹਨ, ਜਿੰਨਾ ਮਰਜ਼ੀ ਰਿੜਕ ਲਵੋ, ਕੁਝ ਵੀ ਨਹੀਂ ਨਿਕਲੇਗਾ। ਉਸਨੇ ਸੋਚਿਆ। ਉਹ ਥੋੜ੍ਹਾ ਜਿਹਾ ਵੀ ਅਗਾਂਹ ਵਧਣ ਲੱਗਦਾ ਹੈ ਤਾਂ ਉਹ ਉੱਥੇ ਹੀ ਗਾਜਰ ਦੇ ਮੁੰਡੇ ਵਾਂਗ ਲਾਹ ਕੇ ਰੱਖ ਦਿੰਦੀ ਹੈ। ਕਿੰਨੀ ਵਾਰ ਉਹਨੇ ਉਸਨੂੰ ਲਾਹਿਆ ਹੈ, ਅਖੇ ਮੈਂ ਕਿਸੇ ਹੋਰ ਦੀ ਅਮਾਨਤ ਹਾਂ, ਕਿ ਮੈਂ ਖ਼ੁਦ ਹੀ ਨਹੀਂ ਚਾਹੁੰਦੀ ਉਸੇ ਤੁਹਾਡੇ ਨਾਲ ਵਿਆਹ ਕਰਵਾਵਾਂ। ਤੇ ਕੀ ਜਿਹੜੀਆਂ ਕੁੜੀਆਂ ਆਪ ਤੋਂ ਵੱਡੀ ਉਮਰ ਦੇ ਬੰਦੇ ਨਾਲ ਵਿਆਹ ਕਰਵਾ ਲੈਂਦੀਆਂ, ਪਿੱਛੋਂ ਜਾ ਕੇ ਬੇਗਾਨੇ ਕੰਧਾਂ ਕੋਠੇ ਟੱਪਦੀਆਂ ਫਿਰਦੀਆਂ। ਉਹਨੇ ਫ਼ੈਸਲਾ ਕੀਤਾ, ਉਹ ਲੁਧਿਆਣੇ ਨਹੀਂ ਜਾਵੇਗਾ। ਉਹ ਦਿਨ ਲੰਘਾ ਕੇ ਇੱਕ ਚਿੱਠੀ ਫੇਰ ਆਈ। ਲਿਖਿਆ ਸੀਗਾ, ਮੈਂ ਤੁਹਾਡੇ ਨਾਲ ਸਖ਼ਤ ਨਾਰਾਜ਼ ਹਾਂ। ਐਤਵਾਰ ਦਾ ਦਿਨ ਮੈਂ ਸਾਰਾ ਹੀ ਤੁਹਾਡੀ ਉਡੀਕ ਵਿੱਚ ਬਿਤਾਇਆ। ਜ਼ਰਾ ਜਿਹਾ ਵੀ ਦਰਵਾਜ਼ਾ ਖੜਕਦਾ, ਭਾਵੇਂ ਹਵਾ ਨਾਲ ਹੀ, ਮੈਨੂੰ ਲੱਗਦਾ ਤੁਸੀਂ ਆ ਗਏ ਹੋ। ਤੁਸੀਂ ਆਏ ਕਿਉਂ ਨਾ? ਦੇਖੋ, ਤੁਸੀਂ ਮੇਰੇ ਨਾਲ ਬਹੁਤ ਜ਼ੁਲਮ ਕੀਤਾ। ਬੱਸ ਦੇਖ ਲਿਆ ਤੁਹਾਡਾ ਪਿਆਰ। ਅੰਤ ਵਿੱਚ ਲਿਖਿਆ ਸੀ ਕਿ ਮੈਂ 2-3 ਦਿਨ ਹੋਰ ਨਹੀਂ ਆਵਾਂਗੀ। ਮੈਂ ਤੁਹਾਡੇ ਨਾਲ ਨਹੀਂ ਬੋਲਾਂਗੀ। ਮੈਂ ਨਾਰਾਜ਼ ਹਾਂ। ਉਹ ਦਫ਼ਤਰ ਆਈ ਤਾਂ ਸਵੇਰੇ ਹੀ ਉਹਨਾਂ ਦਾ ਟਾਕਰਾ ਹੋ ਗਿਆ ਸੀ। ਮਿਲਦਿਆਂ ਹੀ ਸੁਨੀਤਾ ਨੇ ਨਮਸਤੇ ਕਹਿ ਦਿੱਤਾ। ਅਵਿਨਾਸ਼ ਉਸਨੂੰ ਹੱਸ ਕੇ ਮਿਲਿਆ। ਉਹ ਕਹਿੰਦੀ, ਮੈਂ ਤਾਂ ਤੁਹਾਡੇ ਨਾਲ ਬੋਲਣਾ ਨਹੀਂ ਸੀਗਾ। ਸੋਚਿਆ ਚੱਲ। ਨਹੀਂ ਸੋਨੀ, ਤੇਰੀਆਂ ਚਿੱਠੀਆਂ ਤਾਂ ਦੋਵੇਂ ਹੀ ਮਿਲ ਗਈਆਂ ਸੀਗੀਆਂ। ਮੈਥੋਂ ਬੱਸ ਆਇਆ ਹੀ ਨਹੀਂ ਗਿਆ। ਐਤਵਾਰ ਵਾਲੇ ਦਿਨ ਮਹਿਮਾਨ ਆ ਗਏ, ਉਹਨਾਂ ਨੂੰ ਛੱਡ ਕੇ ਕਿਵੇਂ ਆਉਂਦਾ? ਅਵਿਨਾਸ਼ ਨੇ ਬਹਾਨਾ ਬਣਾਇਆ। ਹੁਣ ਉਹ ਸੋਚ ਰਿਹਾ ਸੀ, ਜੇ ਉਹ ਉਸ ਦਿਨ ਲੁਧਿਆਣੇ ਚਲਿਆ ਹੀ ਜਾਂਦਾ ਤਾਂ ਕੀ ਹਰਜ ਸੀਗਾ। ਗੱਲਾਂ ਤਾਂ ਕਰਦਾ ਦਿਲ ਖੋਲ੍ਹ ਕੇ, ਹੋਰ ਨਹੀਂ ਤਾਂ ਆਪਣੇ ਦੁੱਖਾਂ ਤੋਂ ਇੱਕ ਦਿਨ ਲਈ ਤਾਂ ਲੜ ਛੁਡਾ ਲੈਂਦਾ। ਤੇ ਫੇਰ ਉਹ ਕਹਿਣ ਲੱਗਿਆ, ਹੁਣ ਕਦੀ ਸਹੀ, ਹੁਣ ਬਣਾ ਲਓ ਕੋਈ ਪ੍ਰੋਗਰਾਮ, ਇਕੱਠੇ ਚੱਲਾਂਗੇ। ਬੱਸ ਹੁਣ ਨਹੀਂ ਬਣਦੀ ਉਹ ਗੱਲ, ਕੀ ਪਤਾ ਕਦੋਂ ਜਾਇਆ ਜਾਵੇ। ਨਹੀਂ ਬਣਾ ਪ੍ਰੋਗਰਾਮ ਕੋਈ। ਅਵਿਨਾਸ਼ ਨੇ ਇਸ ਵਾਰ ਦਿਲੋਂ ਆਖਿਆ ਸੀ। ਚੰਗਾ, ਦੇਖ ਲਊਂਗੀ। ਤੇ ਫੇਰ ਉਹ ਦੋਵੇਂ ਹੀ ਕੋਈ ਡਰ ਜਿਹਾ ਮੰਨ ਕੇ ਆਪੋ ਆਪਣੀਆਂ ਸੈਕਸ਼ਨਾਂ ਵਿੱਚ ਚਲੇ ਗਏ ਤੇ ਆਪਣੀਆਂ ਸੀਟਾਂ ਉੱਤੇ ਬੈਠ ਕੇ ਕੰਮ ਕਰਨ ਲੱਗੇ। ਅੱਜ ਦਿਨ ਬੜਾ ਵਧੀਆ ਹੈ, ਮੱਖਣ ਨੇ ਆਉਂਦਿਆਂ ਹੀ ਕਿਹਾ। ਸਾਨੂੰ ਕੀ ਭਾਅ ਬਈ, ਜਿਹਦੇ ਵਾਸਤੇ ਵਧੀਆ ਹੋਊਗਾ ਹੋਊ, ਦੂਜੇ ਕਲਰਕ ਨੇ ਉਹਦਾ ਹੁੰਗਾਰਾ ਭਰਿਆ ਤੇ ਫੇਰ ਸਾਰੇ ਹੀ ਥੋੜ੍ਹਾ-ਥੋੜ੍ਹਾ ਹੱਸਣ ਲੱਗੇ ਸੀਗੇ। ਅਵਿਨਾਸ਼ ਵੀ ਝੂਠਾ ਜਿਹਾ ਮੁਸਕਰਾਇਆ ਸੀ। ਦਫ਼ਤਰ ਓਵਰ ਹੋਣ ਬਾਅਦ ਉਹ ਘਰ ਪਹੁੰਚਿਆ, ਬਹੁਤ ਥੱਕਿਆ-ਥੱਕਿਆ। ਸੁਨੀਤਾ ਉਹਨੂੰ ਬੁਰੀ ਲੱਗੀ ਸੀ। ਉਹਨੇ ਕਿਉਂ ਜੋੜਿਆ ਉਹਦੇ ਨਾਲ ਕੋਈ ਸਬੰਧ? ਉਹਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਸੁਨੀਤਾ ਨਾਲ ਇਸ ਤਰ੍ਹਾਂ ਦੇ ਸਬੰਧ ਕਦੋਂ ਬਣ ਗਏ ਸਨ। ਸਬੰਧ ਵੀ ਸਾਲੇ ਇਹ ਕੀ ਸਨ? ਨਿਰਉਦੇਸ਼ ਸਬੰਧ ਸੀਗੇ। ਦਿਸ਼ਾਹੀਣ ਰਾਹਾਂ ਉੱਤੇ ਚੱਲਣ ਵਾਲਾ ਇੱਕ ਪਾਗਲਪਨ ਜਿਹਾ, ਉਹਨੇ ਸੋਚਿਆ। ਸੁਨੀਤਾ ਜਿੰਨੇ ਦਿਨ ਛੁੱਟੀ ਉੱਤੇ ਰਹੀ, ਉਹਦਾ ਵਧੀਆ ਸਮਾਂ ਲੰਘਿਆ। ਦਫ਼ਤਰ ਵਿੱਚ ਉਹਨੂੰ ਕਿਸੇ ਨੇ ਕੁਝ ਨਹੀਂ ਆਖਿਆ। ਕਿਧਰੋਂ ਕੋਈ ਤਿੱਖਾ ਰਿਮਾਰਕ ਉਹਨੂੰ ਨਹੀਂ ਸੀ ਮਿਲਿਆ। ਉਹ ਤਾਂ ਸਾਥੀ ਕਲਰਕਾਂ ਨਾਲ ਹੱਸਦਿਆਂ ਖੇਡਦਾ ਵੀ ਸੀਗਾ। ਉਹਦਾ ਜੀਅ ਕੀਤਾ ਕਿ ਜਾਂ ਤਾਂ ਉਹਦੀ ਬਦਲੀ ਕਿਸੇ ਹੋਰ ਥਾਂ ਹੋ ਜਾਵੇ ਤੇ ਜਾਂ ਸੁਨੀਤਾ ਦਾ ਹੀ ਜੂੜ ਵੱਢਿਆ ਜਾਵੇ। ਉਹ ਇਸ ਦਫ਼ਤਰ ਵਿੱਚੋਂ ਚਲੀ ਜਾਵੇ ਤਾਂ ਨਿੱਤ ਦੇ ਝੋਰੇ ਦਾ ਸਿਆਪਾ ਮੁੱਕੇ ਜਾਂ ਸੁਨੀਤਾ ਦਾ ਵਿਆਹ ਹੀ ਹੋ ਜਾਵੇ। ਪਰ ਉਹਦਾ ਬਾਪ ਤਾਂ ਉਹਦਾ ਵਿਆਹ ਕਰਨ ਦਾ ਨਾਂ ਹੀ ਨਹੀਂ ਸੀ ਲੈਂਦਾ ਗਾ। ਸੁਨੀਤਾ ਦੱਸਦੀ ਹੁੰਦੀ ਹੈ ਕਿ ਉਹਦੇ ਪਾਪਾ ਨੇ ਡਾਕਖਾਨੇ ਵਿੱਚ ਹੀ ਉਹਦੇ ਨਾਂ ਦਾ ਅਕਾਊਂਟ ਖੋਲ੍ਹਿਆ ਹੋਇਆ ਹੈ। ਉਹਦੀ ਜਿੰਨੀ ਤਨਖ਼ਾਹ ਮਿਲਦੀ ਹੈ, ਸਾਰੀ ਦੀ ਸਾਰੀ ਹੀ ਉਹ ਉਹਦੀ ਪਾਸਬੁੱਕ ਵਿੱਚ ਜਮ੍ਹਾਂ ਕਰਵਾ ਦਿੰਦਾ ਹੈ। ਸੁਨੀਤਾ ਦੀ ਗੱਲ ਸੁਣ ਅਵਿਨਾਸ਼ ਨੂੰ ਲੱਗਿਆ ਸੀ ਕਿ ਉਹਦੀ ਤਨਖ਼ਾਹ ਜੋੜ ਕੇ ਹੀ ਬਾਬੂ ਰੌਣਕ ਰਾਮ ਹੀ ਉਹਦਾ ਵਿਆਹ ਕਰਨਗੇ। ਅਗਲੇ ਦਿਨ ਵੀ ਅਵਿਨਾਸ਼ ਨੇ ਛੁੱਟੀ ਲੈ ਲਈ ਸੀਗੀ। ਦੁਪਹਿਰ ਤੱਕ ਬਿਸਤਰੇ ਵਿੱਚ ਪਿਆ ਰਿਹਾ। ਉੱਠਿਆ, ਨਹਾਤਾ ਧੋਤਾ, ਰੋਟੀ ਖਾਧੀ, ਹੱਥ ਵਿੱਚ ਚਮੜੇ ਦਾ ਬੈਗ ਫੜ ਕੇ ਬੱਸ ਸਟੈਂਡ ਨੂੰ ਚੱਲ ਪਿਆ। ਉਹਦਾ ਜੀਅ ਕਰਦਾ ਸੀ ਅੱਜ ਉਹ ਕਿਧਰੇ ਚਲਿਆ ਜਾਵੇ, ਕਿਤੇ ਵੀ ਜਿੱਥੇ ਉਹ ਰਾਤ ਰਹਿ ਸਕੇ, ਰੱਜ ਕੇ ਦਾਰੂ ਪੀਵੇ ਤੇ ਕਿਸੇ ਨਾਲ ਊਟ-ਪਟਾਂਗ ਗੱਲਾਂ ਕਰੇ। ਸ਼ਾਮ ਤੱਕ ਉਹ ਖੀਵੇ ਜਾ ਪਹੁੰਚਿਆ। ਸੁਲੱਖਣ ਘਰ ਹੀ ਸੀ। ਅਵਿਨਾਸ਼ ਨੇ ਕਿਹਾ, ਨਿਰੰਜਨ ਨੂੰ ਸੱਦ ਯਾਰ, ਅੱਜ ਆਪਾਂ ਨਹੀਂ ਬੋਲਦੇਗੇ, ਉਹਦੀਆਂ ਗੱਲਾਂ ਸੁਣਾਂਗੇ।
ਕੀਚਰ ਦੇ ਘਰ ਗਿਆ। ਸੁਲੱਖਣ ਨਿਰੰਜਨ ਨੂੰ ਵੀ ਸੱਦ ਲਿਆਇਆ ਸੀ। ਉਹ ਸੱਥ ਵਿੱਚ ਖੁੰਢਾਂ ਉੱਤੇ ਬੁੜ੍ਹਿਆਂ ਦੀਆਂ ਗੱਲਾਂ ਸੁਣ ਰਿਹਾ ਸੀ। ਆਪਣੇ ਗੰਡਾਸੇ ਦੀ ਸੋਟੀ ਉੱਤੇ ਠੋਡੀ ਧਰ ਕੇ ਝੁਕਿਆ ਖੜ੍ਹਾ ਸੀਗਾ। ਸੁਲੱਖਣ ਨੇ ਉਹਨੂੰ ਹਾਕ ਮਾਰੀ ਸੀ ਤਾਂ ਉਹ ਚੁੱਪ ਕੀਤਾ ਹੀ ਉਹਦੇ ਨਾਲ ਹੋ ਤੁਰਿਆ ਸੀਗਾ। ਸੁਲੱਖਣ ਬੋਤਲ ਰੱਖ ਕੇ ਘਰ ਨੂੰ ਚਲਾ ਗਿਆ। ਨਿਰੰਜਨ ਨੂੰ ਉਹਨੇ ਪੈਸੇ ਦੇ ਦਿੱਤੇ, ਰਫਿਊਜ਼ੀਆਂ ਦੇ ਘਰ ਅੰਡੇ ਲੈਣ ਭੇਜ ਦਿੱਤਾ ਸੀਗਾ। ਕਹਿੰਦਾ, ਆਥਣ ਬਹੁਤਾ ਹੋ ਗਿਆ ਆ, ਹੁਣ ਮੀਟ ਨਹੀਂ ਬਣਨਾ ਗਾ, ਅੰਡੇ ਹੀ ਧਰ ਲੈਂਦੇ ਹਾਂ। ਅੰਡਾ ਲੈ ਕੇ ਨਿਰੰਜਨ ਛੇਤੀ ਹੀ ਮੁੜ ਆਇਆ। ਸੁਲੱਖਣ ਅਜੇ ਨਹੀਂ ਸੀ ਆਇਆ ਗਾ। ਉਹਦੇ ਆਉਣ ਤੱਕ ਉਹ ਗੱਲਾਂ ਵਿੱਚ ਰੁੱਝੇ ਰਹੇ ਸੀਗੇ। "ਤੇਰੀ ਸਾਧਨੀ ਦਾ ਕੀ ਹਾਲ ਹੈ ਫਿਰ?" ਅਵਿਨਾਸ਼ ਨੇ ਮਸਤੀ ਜਿਹੀ ਢੋਂਗ ਰਚ ਕੇ ਪੁੱਛਿਆ ਸੀਗਾ। "ਪੁੱਛ ਨਾ ਕੁਝ, ਵਧੀਆ ਢਾਂਚਾ ਚੱਲਦਾ ਏ," ਨਿਰੰਜਨ ਨੇ ਸਧਾਰਨ ਜਿਹੀ ਜਵਾਬ ਦਿੱਤਾ। "ਨਾ ਉਹ ਕੱਲੀ ਐ?" "ਕਿਵੇਂ ਐ? ਰੰਡੀ ਤੀਵੀਂ ਐ ਕੋਈ?" "ਰੰਡੀ ਕਿਉਂ ਐ, ਮਾਲਕ ਹੈਗਾ, ਪੁੱਤ ਧੀਆਂ ਨੇ। ਤੇਰਾ ਕਿਵੇਂ ਗੇੜ ਹੋ ਗਿਆ ਆ?" "ਡੇਰਾ ਐ ਇੱਥੇ ਉਹਨਾਂ ਦਾ, ਜ਼ਮੀਨ ਐ ਡੇਰੇ ਦੇ ਨਾਂ ਦੀ। ਸਾਧਨੀ ਦੇ ਦੋ ਪੁੱਤਰ ਗੱਭਰੂ ਨੇ, ਕੁੜੀ ਸੀ ਇੱਕ ਵਿਆਹ ਤੀ ਹੁਣ ਤਾਂ, ਉਹਦਾ ਆਦਮੀ ਵੱਡੀ ਉਮਰ ਦਾ ਐ।" ਨਿਰੰਜਨ ਦੱਸਦਾ ਜਾ ਰਿਹਾ ਸੀਗਾ। "ਤੇਰੇ ਨਾਲ ਹੀ ਐ ਨਾ ਜਾਂ ਕਿਤੇ ਹੋਰ ਵੀ ਜਾਂਦੀ ਆਉਂਦੀ ਐ?" "ਲੈ, ਉਹ ਵਿਆਹੀ ਹੋਈ ਐ, ਮੇਰੇ ਨਾਲ ਕਈ ਸਾਲ ਰਹੀ ਐ, ਹੁਣ ਮੇਰੇ ਨਾਲ ਐ, ਕੱਲ੍ਹ ਦਾ ਪਤਾ ਨੀਂ ਗਾ।" "ਫੇਰ ਕਾਹਦਾ ਪਿਆਰ ਐ ਤੇਰੇ ਨਾਲ ਉਹਦਾ?" ਨਿਰੰਜਨ ਤਾੜੀ ਮਾਰ ਕੇ ਹੱਸ ਪਿਆ ਸੀ। ਕਹਿੰਦਾ, "ਬਾਊ, ਭੋਲਾ ਏਂ ਤੂੰ ਤਾਂ। ਪਿਆਰ-ਪਿਊਰ ਨੂੰ ਅਸੀਂ ਲੋਕ ਨਹੀਂ ਜਾਣਦੇ ਗੇ। ਜਿੰਨਾ ਚਿਰ ਕੋਈ ਨਿਭਦਾ ਏ ਠੀਕ ਐ, ਨਹੀਂ ਤਾਂ ਅਗਲੇ ਦੀ ਮਰਜ਼ੀ ਐ।" ਅਵਿਨਾਸ਼ ਕਹਿਣਾ ਚਾਹੁੰਦਾ ਸੀਗਾ ਕਿ ਪਿਆਰ ਤਾਂ ਇੱਕ ਦੂਜੇ ਨੂੰ ਸਮਝਣ ਦਾ ਨਾਂ ਐ, ਇੱਕ ਦੂਜੇ ਦੇ ਦੁੱਖ ਵਿੱਚ ਦੁੱਖ ਮੰਨਣ ਦੀ ਕਿਰਿਆ ਏ। ਸਰੀਰਕ ਸੰਬੰਧਾਂ ਤੋਂ ਪਹਿਲਾਂ ਮਨ ਦੇ ਸੰਬੰਧ ਜੁੜਨੇ ਜ਼ਰੂਰੀ ਨੇ, ਨਹੀਂ ਤਾਂ ਪਸ਼ੂ ਤੇ ਮਨੁੱਖ ਵਿੱਚ ਫ਼ਰਕ ਹੀ ਕੀ ਹੋਇਆ? ਪਰ ਨਿਰੰਜਨ ਦੀ ਮਾਨਸਿਕਤਾ ਇਸ ਗੱਲ ਨੂੰ ਕਿਵੇਂ ਸਮਝ ਸਕਦੀ ਸੀ? ਉਹਨੇ ਕੇਵਲ ਇੰਨਾ ਹੀ ਆਖਿਆ, "ਫੇਰ ਤਾਂ ਯਾਰ ਕੁਝ ਨਹੀਂ ਗੱਲ ਇਹ।" "ਕੁਝ ਕਿਉਂ ਨੀ ਗੀ? ਜਿੰਨਾ ਚਿਰ ਟਾਪੂ ਟੱਪਦਾ ਏ ਟਪਾਓ, ਫੇਰ ਅਗਲੇ ਘਰ ਅਲਖ ਜਗਾ ਦਿਆਂਗੇ।" ਨਿਰੰਜਨ ਆਪਣੀ ਹੀ ਫ਼ਿਲਾਸਫ਼ੀ ਫੜਨ ਵਿੱਚ ਦ੍ਰਿੜ ਸੀਗਾ। ਸੁਲੱਖਣ ਆਇਆ ਤਾਂ ਉਹਨਾਂ ਨੇ ਪਹਿਲਾਂ ਬੋਤਲ ਖੋਲ੍ਹ ਲਈ, ਇੱਕ-ਇੱਕ ਪੈੱਗ ਪੀ ਲਿਆ। ਅੰਡਿਆਂ ਲਈ ਮਸਾਲਾ ਰਗੜਵਾ ਕੇ ਸੁਲੱਖਣ ਲੈ ਆਇਆ ਸੀਗਾ। ਇੱਕ ਕੌਲੀ ਵਿੱਚ ਘਿਓ ਵੀ। ਸਟੋਵ ਬਾਲ ਕੇ ਨਿਰੰਜਨ ਨੇ ਪਤੀਲੇ ਵਿੱਚ ਘਿਓ ਪਾਇਆ ਤੇ ਮਸਾਲਾ ਭੁੰਨਣ ਲੱਗਿਆ ਸੀਗਾ। ਅਵਿਨਾਸ਼ ਸੁਲੱਖਣ ਨੂੰ ਲੈ ਕੇ ਬਾਹਰ ਜਾ ਖੜ੍ਹਾ। ਘੁੱਟ-ਘੁੱਟ ਪੀਣ ਨਾਲ ਮਿੱਠੀ-ਮਿੱਠੀ ਠੰਢ ਪਿਆਰੀ ਲੱਗ ਰਹੀ ਸੀ। ਉਂਜ ਹੁਣ ਇੰਨੀ ਸਰਦੀ ਨਹੀਂ ਸੀ ਰਹਿ ਗਈ, ਨਵਾਂ ਮੌਸਮ ਸ਼ੁਰੂ ਹੋ ਗਿਆ ਸੀ। ਗੱਲਾਂ ਕਰਦੇ-ਕਰਦੇ ਅਵਿਨਾਸ਼ ਨੇ ਨਿਰੰਜਨ ਦੀ ਗੱਲ ਛੇੜ ਲਈ, "ਇਹ ਬੰਦਾ ਬੜਾ ਰੰਟ ਏ ਬਈ। ਇਹਦਾ ਘਰ-ਪਰਿਵਾਰ ਹੈਗਾ ਆ?" "ਘਰ-ਪਰਿਵਾਰ ਕੀ ਐ ਵਿਚਾਰੇ ਦਾ ਹੁਣ? ਬਹੂ ਕਈ ਸਾਲ ਹੋ ਗਏ ਮਰ ਗਈ ਸੀਗੀ। ਇੱਕ ਮੁੰਡਾ ਏ, ਨਾਨਕੀਂ ਰਹਿੰਦਾ ਏ। ਬੱਸ ਹੁਣ ਤਾਂ ਘਰ 'ਚ ਇਹ ਐ ਤੇ ਇਹਦੀ ਮਾਂ ਐ। ਥੋੜ੍ਹੀ ਜਿਹੀ ਜ਼ਮੀਨ ਵੀ ਐ, ਹਿੱਸੇ ਉੱਤੇ ਦੇ ਛੱਡਦਾ ਏ, ਦਾਣੇ ਆਈ ਜਾਂਦੇ ਆ, ਖਾ ਪਕਾ ਛੱਡਦੇ ਆ ਮਾਂ ਪੁੱਤ ਦੋਵੇਂ।" "ਇਹ ਹੋਰ ਵਿਆਹ ਕਰਵਾ ਲਵੇ," ਅਵਿਨਾਸ਼ ਨੇ ਕਿਹਾ। "ਵਿਆਹ ਨਾ ਇਹਨੂੰ ਕਿਤੇ ਹੋਰ ਕੁਝ। ਅੱਧੀ ਜ਼ਮੀਨ ਤਾਂ ਗਹਿਣੇ ਧਰੀ ਬੈਠਾ ਏ, ਵੈਲੀ ਵੀ ਕਹਾਉਂਦਾ ਏ, ਕੰਮ ਦਾ ਡੱਕਾ ਨਹੀਂ ਤੋੜਦਾ ਗਾ। ਨਾਲੇ ਵਿਆਹ ਕਾਹਨੂੰ ਕਰਵਾਉਣਾ ਹੁਣ ਕੰਜਰ, ਸਾਧਨੀ ਦਾ ਚਸਕਾ ਆ। ਉਹ ਬਹੁਤ ਖਵਾਉਂਦੀ ਪਿਆਉਂਦੀ ਐ ਇਹਨੂੰ। ਤੇਰਾ ਇਹ ਕਿਵੇਂ ਯਾਰ ਐ?" ਅਵਿਨਾਸ਼ ਨੇ ਇੱਕ ਨਵਾਂ ਸਵਾਲ ਕਰ ਦਿੱਤਾ ਸੀ। "ਮੇਰਾ ਯਾਰ? ਹਾਂ। ਇਹ ਸਾਲਾ ਡਾਂਗ 'ਤੇ ਡੇਰਾ ਰੱਖਦਾ ਏ। ਇਹੋ ਜਿਹੇ ਬੰਦੇ ਦੀ ਲੋੜ ਰਹਿੰਦੀ ਏ। ਤੈਨੂੰ ਨਹੀਂ ਪਤਾ, ਪਿੰਡਾਂ 'ਚ ਰਹਿਣ ਖਾਤਰ ਬਹੁਤ ਕੁਝ ਕਰਨਾ ਪੈਂਦਾ ਏ। ਇੱਕ ਬੋਤਲ ਦੀ ਮਾਰ ਐ, ਜਿਹਦੀ ਮਰਜ਼ੀ ਪੱਗ ਲੁਹਾ ਦਈਏ, ਮਿੰਟ ਲਾਉਂਦਾ ਆ। ਪਿੱਛਾ ਸਾਂਭਣ ਨੂੰ ਆਪਾਂ ਬਥੇਰੇ ਆਂ। ਨਿਰੰਜਨ ਬੜਾ ਕੰਮ ਦਿੰਦਾ ਆ।"
ਇਹਨਾਂ ਲੋਕਾਂ ਦਾ ਚਾਲ ਚੱਲਣ ਬੜਾ ਭੈੜਾ ਹੁੰਦਾ ਏ ਯਾਰ। ਨਹੀਂ, ਇਹ ਗੱਲ ਨਹੀਂ ਗੀ। ਇਹ ਪਿੰਡ ਦੀ ਧੀ ਭੈਣ ਨੂੰ ਤਾਂ ਅੱਖ ਭਰ ਕੇ ਨਹੀਂ ਝਾਕਦਾ। ਊਂ ਵੀ ਮਾੜਾ ਨਹੀਂ ਗਾ। ਘਰੇ ਆਉਂਦਾ ਜਾਂਦਾ ਏ ਕਦੇ ਕਦਾਈਂ, ਕੋਈ ਉਲਾਂਭਾ ਨਹੀਂ ਗਾ। ਤੇ ਫੇਰ ਗੱਲ ਬਦਲ ਕੇ ਸੁਲੱਖਣ ਨੇ ਉਹ ਤੋਂ ਪੁੱਛਿਆ, ਤੂੰ ਸੁਣਾ, ਕਿਵੇਂ ਲੰਘਦੀ ਏ ਜ਼ਿੰਦਗੀ? ਤੇਰੀ ਸੁਨੀਤਾ ਦਾ ਕੀ ਹਾਲ ਐ? ਆਈ ਕਿਸੇ ਰਾਹ ਤੇ? ਰਾਹ 'ਤੇ ਤਾਂ ਉਹ ਪਹਿਲੇ ਦਿਨੋਂ ਹੀ ਨਹੀਂ ਖੜ੍ਹੀ ਗੀ। ਉਹਦੀ ਗੱਲ ਤਾਂ ਛੱਡ, ਉਹ ਮੈਨੂੰ ਮੇਰਾ ਘਰ ਨਹੀਂ ਦੇ ਸਕਦੀ ਗੀ, ਪਰ ਉਹਦਾ ਮੋਹ ਲਾਜਵਾਬ ਐ। ਚੱਲ, ਇਹ ਤਾਂ ਉਹਦੀ ਖੁਸ਼ੀ ਐ। ਮੈਂ ਤੇਰੇ ਕੋਲ ਯਾਰ ਇੱਕ ਫੈਸਲਾ ਲੈਣ ਆਇਆਂ। ਤੂੰ ਦੱਸ ਬਈ ਲੈ ਆਵਾਂ ਹੁਣ ਕੋਈ ਖੋਡੀ ਜਿਹੀ? ਅਵਿਨਾਸ਼ ਨੇ ਪੂਰਾ ਗੰਭੀਰ ਹੋ ਕੇ ਪੁੱਛਿਆ ਸੀਗਾ। ਬਾਈ, ਮੈਂ ਤਾਂ ਤੈਨੂੰ ਕਦੋਂ ਦਾ ਕਹਿਨਾਂ, ਔਰਤ ਬਿਨਾਂ ਗੁਜ਼ਾਰਾ ਨਹੀਂ। ਸੁਲੱਖਣ ਉਹਨੂੰ ਸਮਝਾਉਣ ਲੱਗਿਆ। ਦੇਖ, ਮੁੰਡਾ ਵੱਡਾ ਹੋ ਕੇ ਵਿਆਹ ਕਰਵਾ ਲਊ, ਨੂੰਹ ਪਤਾ ਨਹੀਂ ਕਿਹੋ ਜਿਹੀ ਆਊਗੀ, ਕੀ ਪਤਾ ਰੋਟੀ ਨਾ ਹੀ ਦੇਵੇ ਤੈਨੂੰ। ਤੇ ਨਾਲੇ ਲੋਕ ਬੜੇ ਭੈੜੇ ਹੁੰਦੇ ਨੇ, ਸੌ ਸੌ ਗੱਲਾਂ ਬਣਾਉਣਗੇ। ਕੁੜੀ ਵਿਆਹ ਦਾਂਗੇ, ਆਪਣੇ ਘਰ ਜਾਊਗੀ। ਮਾਂ ਦੀ ਚੰਦ ਰੋਜ਼ ਦਾ ਮੇਲੇ ਆ, ਇਕੱਲਾ ਰਹਿ ਜਾਏਂਗਾ ਤਾਂ ਕੀ ਕਰੇਂਗਾ? ਤੈਥੋਂ ਤੇਰਾ ਬੁਢਾਪਾ ਨਹੀਂ ਸਾਂਭਿਆ ਜਾਣਾ ਗਾ। ਸੁਲੱਖਣ ਦੀਆਂ ਗੱਲਾਂ ਛੁਰੀ ਵਾਂਗ ਉਹਦੇ ਕਾਲਜੇ ਵਿੱਚ ਵੱਜ ਰਹੀਆਂ ਸਨ। ਸੱਚ ਚੁੱਭਦਾ ਤਾਂ ਹੈ, ਉਹਨੇ ਇੰਨਾ ਹੀ ਕਿਹਾ, ਹਾਂ ਯਾਰ, ਇਹੀ ਮੈਂ ਸੋਚਦਾਂ, ਹੁਣ ਤਾਂ ਰਿਹਾ ਨਹੀਂ ਜਾਂਦਾ ਗਾ। ਤਾਂ ਫੇਰ ਉਹਨੇ ਰਾਮਗੜ੍ਹ ਦੇਵੀ ਦਾਸ ਦੇ ਘਰ ਵਾਪਰੀ ਘਟਨਾ ਸੁਣਾਈ। ਇੱਕ ਦੇਵੀ ਦਾਸ ਕੀ, ਇੱਕ ਦਿਨ ਸਾਰੇ ਹੀ ਦੇਵੀ ਦਾਸ ਬਣ ਜਾਣਗੇ, ਤੂੰ ਦੇਖ ਲਈਂ। ਸੁਲੱਖਣ ਨੇ ਉਹਦਾ ਡਰ ਪੱਕਾ ਕਰ ਦਿੱਤਾ। ਨਿਰੰਜਨ ਨੇ ਹਾਕ ਮਾਰ ਦਿੱਤੀ। ਅੰਡਿਆਂ ਦੀ ਭੁਰਜੀ ਬਣ ਚੁੱਕੀ ਸੀ। ਉਹ ਬੈਠਕ ਵਿੱਚ ਗਏ, ਪੈੱਗ ਪਾ ਪਾ ਪੀਣ ਲੱਗੇ। ਨਿਰੰਜਨ ਨੇ ਸਾਧਵੀ ਦੀਆਂ ਗੱਲਾਂ ਫੇਰ ਛੇੜ ਲਈਆਂ ਸੀ।